ਇੱਥੇ ਨਾ ਜੀ ਸ਼ਾਮ ਨੂੰ ਮੁੰਡੇ ਬੁਲਾ ਲਏ ਇਹਨਾਂ ਨੇ, ਨਾਲੇ ਘਰ ਵਾਲਿਆਂ ਨੇ, ਘਰੇ ਵਾੜ ਤੇ ਗਲੀ 'ਚ। ਅਸੀਂ ਘਰੇ ਹੈ ਨਹੀਂ ਸੀਗੇ, ਇਕੱਲੇ ਬੱਚੇ ਸੀ, ਮੇਰੀ ਪੋਤੀ ਸੀਗੀ। ਆ ਉਦੋਂ ਪੂਰਾ ਸ਼ੋਰ ਤੇ ਡਲੇ ਚੱਲ ਰਹੇ ਸੀ ਪੂਰੇ ਜ਼ੋਰ ਦੇ। ਫੇਰ ਕਮ ਸੇ ਕਮ ਅੱਧਾ ਘੰਟਾ ਪੌਣਾ ਘੰਟਾ ਲੜਾਈ ਹੋਈ ਹੈ ਜੀ, ਪੂਰੀ ਫੁੱਲ। ਆ ਤਾਂ ਚੜ ਗਏ ਇਹਦੇ ਤੇ, ਉਹ ਨਿਸ਼ਾਨ ਦੇਖੋ ਸਾਹਮਣੇ ਪਏ, ਇਹਦੇ ਸੱਤ ਦੇ ਉੱਤੇ ਵੀ ਡਲੇ ਪਏ ਹੈਗੇ, ਮਗਰ ਦੀ ਪੌੜੀਆਂ ਲਾ ਕੇ ਇਹਨਾਂ ਨੇ।
ਲਾਈਟ ਭਜਾਈ ਆ, ਚੈਨ ਸਿੱਟੀ ਆ, ਟਰਾਂਸਫਾਰਮ ਦਾ ਫਿਊਜ਼ ਉਡਾਇਆ ਗਾ। ਜੇ ਉਹ ਅੱਗ ਲਾ ਦਿੰਦੇ ਜਾਂ ਸਾਨੂੰ ਮਾਰ ਦਿੰਦੇ, ਜ਼ਿੰਮੇਦਾਰ ਕੌਣ ਸੀ? ਇੱਕ ਘਰ ਹੀ ਸਾਰੇ ਘਰਾਂ ਨੂੰ ਤਪਾਈ ਬੈਠਾਗਾ।
ਤੇ ਫੇਰ ਸਾਰੇ ਆਈ ਗਏ ਤੇ ਸਭ ਦੇ ਬਾਹਰੋਂ ਬੰਦੇ ਮੰਗਾ ਕੇ ਤੇ ਕਾਪੇ ਮਾਰੀ ਗਏ ਸਿਰ 'ਚ। ਬਾਹਰਲੇ ਬੰਦੇ ਮੰਗਾਏ ਆ ਜੀ, ਗ੍ਰਿਡ ਦੇ 25 ਬੰਦੇ ਆਏ ਤੇ ਉਹਨਾਂ ਨੇ ਸਾਰਿਆਂ ਨੇ ਜਿਹੜਾ ਕੋਈ ਉਵੇਂ ਖੜੀ ਗਿਆ ਤੇ ਉਹਦੇ ਸਿਰ 'ਚ ਕਾਪਾ ਮਾਰੀ ਗਏ ਜੀ। 25 25 ਟਾਂਕੇ ਲੱਗੇ ਜੀ, 15 15 ਟਾਂਕੇ ਉਹਨਾਂ ਦੇ।
ਤਲਵਾਰਾਂ, ਕਾਪੇ ਸਭ ਕੁਛ ਇਹਨਾਂ ਕੋਲ ਹੀ, ਇੱਟਾਂ ਡੋਲੇ ਚਲਾਏ, ਸਭ ਕੁਝ ਚਲਾਇਆ ਇਹਨਾਂ ਨੇ, ਬੱਚੇ ਵੀ ਨਹੀਂ ਦੇਖੇ ਇਹਨਾਂ ਨੇ।
ਪਹਿਲਾਂ ਵੀ ਇਹਨਾਂ ਨੇ ਤਿੰਨ ਜਣਿਆਂ ਦੇ ਸਿਰ ਪਾੜਿਆ, ਚਾਚਾ ਖੜਾ ਇਹਦੇ ਮੁੰਡੇ ਦਾ ਸਿਰ ਪਾੜਿਆ, ਆਹ ਕੁੜੀ ਖੜੀ ਇਹਦੇ ਘਰ ਵਾਲਾ, ਆਹ ਚਾਚੀ ਖੜੀ ਇਹਨਾਂ ਦੇ, ਠੀਕ ਆ। ਉਦੋਂ ਛੜਾ ਲਿਆਉਂਦੇ ਆ, ਇਹਨੂੰ ਛੱਡ ਦਿੰਦੇ ਆ ਗੁੰਡਿਆਂ ਨੂੰ, ਉਦੋਂ ਹੀ ਛੜਾ ਲਿਆਉਂਦੇ ਆ, ਛੜਾ ਕੇ ਫੇਰ ਮੁੜ ਕੇ ਸਿਰ ਪਾੜ ਦਿੰਦੇ ਆ। ਹੁਣ ਮੇਰਾ ਮੁੰਡਾ ਵੱਢਿਆ ਪਿਆ ਹਸਪਤਾਲ 'ਚ।
ਚਿੱਟਾ ਵੇਚਦੇ, ਗੋਲੀਆਂ ਵੇਚਦੇ, ਸਾਡੇ ਪੂਰਾ ਪੂਰਾ ਜਵਾਕਾਂ ਨੂੰ ਲਾਉਂਦੇ ਆ। ਸਾਡਾ ਮੁੰਡਾ ਤਾਂ ਹਸਪਤਾਲ 'ਚ ਵੱਢਿਆ ਪਿਆ ਜੀ।
ਇਹ 25 ਜਣੇ ਸੀ, ਕੁਛ ਤਾਂ ਗ੍ਰਿਡ 'ਚੋਂ ਸੀ 4-5 ਜਣੇ, ਕੁਛ ਇਹ ਆਪ ਘਰ ਦੇ ਸੀਗੇ,
ਠੀਕ ਹੈ। ਕੁਛ ਪਿੰਡ ਤੋਂ ਬਾਹਰ ਦੇ ਸੀਗੇ?
ਹਾਂਜੀ, ਬਾਹਰੋਂ ਸੀ। ਨਹੀਂ ਸਾਨੂੰ ਮਾਰ ਸਕਦੇ, ਸਾਡੇ ਨਾਲ ਤਾਂ ਦਾਨੇ ਵਾਲੇ ਵਾਲੀ ਹੋਊਗੀ, ਕਰਨਗੇ ਇਹੀ, ਇਕੱਲਾ ਘਰ ਕਰਾਊਗਾ ਸਾਡੇ ਨਾਲ।
ਕਿਹਦੀ ਸਹਿ ਆ, ਕਿਹਦੀ ਸਹਿ ਤੇ ਬੋਲਦੇ ਆ, ਕੋਈ ਪਤਾ ਨਹੀਂ, ਆਏ ਨਹੀਂ ਸਾਨੂੰ ਪਤਾ ਵੀ ਜਦੋਂ ਆਉਂਦੇ ਆ 20 25 ਜਾਣੇ ਹੀ ਆਉਂਦੇ ਹੈਗੇ ਇੱਧਰ। ਅੱਗੇ ਵੀ ਸਾਡੇ ਜਵਾਕਾਂ ਦੇ ਸਿਰ ਸੁਰ ਇੱਥੇ ਬਹੁਤ ਤਿੰਨ ਚਾਰ ਜਣਿਆਂ ਦੇ ਪਾੜ ਗਏ।
ਤੀਜਾ ਹੇਲਾ ਹੋ ਗਿਆ ਹੈ, ਤੀਜਾ ਹੇਲਾ ਹੋ ਗਿਆ। ਜਿਹੜਾ ਕੋਈ ਮਾੜਾ ਮੋਟਾ ਛਡਾਉਂਦਾ ਹਟਾਉਂਦਾ ਉਹਨਾਂ ਨੂੰ ਵੀ ਪੈ ਜਾਂਦੇ ਆ ਮੂਹਰੋਂ।
ਉਹਨਾਂ ਨੇ ਵੀ ਬੰਦੇ ਜਿਹੜੇ ਬਾਹਰੋਂ ਆਏ ਸੀ ਸਾਰੇ ਲੰਘਾ ਤੇ ਪੁਲਿਸ ਵਾਲਿਆਂ ਨੇ ਵੀ, ਕੋਈ ਨਹੀਂ ਉਹਨਾਂ ਨੇ ਉਦੋਂ ਫੜਿਆਗਾ।
ਕੇਸ ਪਰਚਾ ਕਿਸੇ ਤੇ ਪਿਆ ਹੁਣ?
ਨਹੀਂ ਜੀ, ਹਾਲੇ ਕਿਸੇ ਤੇ ਨਹੀਂ ਪਿਆ।
ਹਾਲੇ ਤੱਕ ਕੋਈ।
ਅਜੇ ਪੁਲਿਸ ਵਾਲੇ ਬੋਲ ਰਹੇ ਆ ਵੀ ਤੁਹਾਡੀ ਦਾਨ ਸਿੰਘ ਵਾਲੇ ਗੱਲ ਹੋਊਗੀ, ਤੁਹਾਨੂੰ ਅੱਗ ਲਾ ਕੇ ਫੂਕਾਂਗੇ। ਪੁਲਿਸ ਵਾਲੇ ਬੋਲ ਰਹੇ ਆ।
ਅੱਗੋਂ ਇਹ ਕਹਿੰਦੇ ਆ?
ਅੱਗੇ ਕਹਿੰਦੇ ਕਿ
ਕੁਛ ਨਹੀਂ ਜੀ, ਨਸ਼ਾ ਪੱਤਾ ਵੇਚਦੇ ਆ, ਗੋਲੀਆਂ ਵੇਚਦੇ ਆ ਜੀ, ਚਿੱਟਾ ਵੀ ਵੇਚਦੇ ਆ। ਕੋਈ ਕੰਮ ਨਹੀਂ ਕਰਦੇ ਤੇ ਹੋਰ ਇਹ ਬਸ ਗੁੰਡਾਗਰਦੀ ਕਰਦੇ, ਬਾਹਰੋਂ ਬੰਦੇ ਸੱਦ ਲੈਂਦੇ ਆ, ਕੁਛ ਗ੍ਰਿਡ ਦੇ ਆ, ਕੁਛ ਇਹ ਆ, ਕੁਛ ਬਾਹਰੋਂ ਸੱਦ ਲੈਂਦੇ ਆ।
ਉਹ ਗਾਲਾਂ ਦੇ ਕੇ ਆਂਹਦੇ ਸੀ ਬਾਹਰ ਆ ਜਾਓ ਤੁਸੀਂ, ਪਤਾ ਨਹੀਂ ਸੀ ਅਸੀਂ ਅੰਦਰ ਬੈਠੇ ਸੀ ਸਾਰੇ, ਤੇ ਉਹਨਾਂ ਨੇ ਚੱਕ ਕੇ ਜਦੋਂ ਡਲੇ ਮਾਰੇ ਤੇ ਇਧਰੋਂ ਇਹ ਮਾਰਨ ਲੱਗ ਗਏ ਮੂਹਰੋਂ ਡਲੇ। ਹਾਂ, ਇਹਨਾਂ ਦੇ ਢੇਰ ਲੱਗੇ ਪਏ ਸੀ ਡਲਿਆਂ ਦੇ, ਪਤਾ ਨਹੀਂ ਸੀ ਜੀ। ਇਹ ਇੱਥੇ ਚੱਠੇ ਲੱਗੇ ਪਏ ਸੀ ਜੀ, ਉਹ ਚੱਕੇ, ਹਾਂਜੀ, ਉੱਥੋਂ ਚੱਕੀ ਗਏ।
ਬੰਦਾ ਹੁਣ ਜਿਹੜੇ ਮੋਹਤਬਾਰ ਬੰਦੇ ਉਹ ਛੁਡਾ ਲਿਆਉਂਦੇ, ਉਹ ਛੁਡਾ ਲਿਆਉਂਦੇ ਆ ਤੇ ਥੋੜੇ ਦਿਨਾਂ ਤੋਂ, ਮਹੀਨੇ 2 ਮਹੀਨਿਆਂ ਤੋਂ ਫਿਰ ਇਹ ਉੱਲੂ ਘਰ ਉੱਠ ਖੜਦਾ।
ਉਹ ਛੁਡਾ ਲਏ,
ਉਹ ਪੁਲਿਸ ਕਹਿ ਰਹੀ ਹੈ ਮਜ਼ਦੂਰਾਂ ਨੂੰ ਵੀ ਤੁਹਾਡੇ ਨਾਲ ਤਾਂ ਨਾ ਦਾਨ ਸਿੰਘ ਵਾਲੇ ਪਿੰਡ ਵਾਲੀ ਹੋਣੀ ਆ। ਉੱਥੇ ਵੀ ਨਸ਼ਾ ਤਸਕਰਾਂ ਨੇ ਮਜ਼ਦੂਰਾਂ ਦੇ ਘਰਾਂ ਨੂੰ ਅੱਗਾਂ ਲਾਈਆਂ, ਮਜ਼ਦੂਰਾਂ ਨੂੰ ਫੱਟੜ ਕਰਤਾ, ਮਜ਼ਦੂਰਾਂ ਦੇ ਮੈਨੂੰ ਉੱਥੇ ਵੀ ਗੰਭੀਰ ਆ ਕਿ ਦਾਨ ਸਿੰਘ ਵਾਲੀ ਘਟਨਾ ਤੇ ਦੁਬਾਰਾ ਅਸੀਂ ਹੁਣ ਦਾਨ ਸਿੰਘ ਵਾਲਾ ਭੋਖੜੇ ਪਿੰਡ ਨੂੰ ਨਹੀਂ ਬਣਨ ਦੇਵਾਂਗੇ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪਿੰਡ ਭੋਖੜਾ ਜਿਹੜਾ ਕਿ ਗੋਨਿਆਣਾ ਬਠਿੰਡਾ ਦੇ ਵਿਚਕਾਰ ਹੈ, ਉੱਥੇ ਖੜੇ ਆ। ਤਸਵੀਰਾਂ ਦਿਖਾਉਂਦੇ ਆ ਪਰਸੋਂ ਰਾਤ ਜੋ ਇੱਥੇ ਵਾਪਰਿਆ। ਤੁਹਾਨੂੰ ਥੱਲੇ ਡਲੇ ਖਿਲਰੇ ਹੋਏ ਮਿਲਣਗੇ। ਇੱਥੇ ਤਾੜ-ਤਾੜ ਪਰਸੋਂ ਰਾਤ ਡਲੇ ਚੱਲੇ ਨੇ। ਡਲੇ ਕਿਉਂ ਚੱਲੇ ਨੇ? ਦੂਸਰੇ ਪਾਸੇ ਦਿਖਾਉਣੇ ਆ ਕਿ ਇੱਕ ਕੰਧ ਹੈ ਜਿਹੜੀ ਉਹ ਪੂਰੀ ਤੋੜ ਕੇ ਉਸ ਦੇ ਡਲੇ ਬਣਾ ਕੇ ਵਰਾਏ ਗਏ ਨੇ ਘਰਾਂ ਦੇ ਉੱਤੇ। ਜਿਹੜੀ ਗੁੰਡਾਗਰਦੀ ਇੱਥੇ ਹੋਈ ਹੈ, ਕਹਿੰਦੇ ਕਿ ਰਾਤ ਨੂੰ ਆਉਂਦੇ ਆ ਤੇ ਇੱਧਰ ਇੱਕ ਟਰਾਂਸਫਾਰਮ ਆ, ਇਹ ਟਰਾਂਸਫਾਰਮ ਨੂੰ ਬੰਦ ਕਰਕੇ ਜਿਹੜੀਆਂ ਤਾਰਾਂ ਨੇ ਉਹ ਉੱਤੋਂ ਵੱਢ ਕੇ, ਮਤਲਬ ਕਿ ਪੂਰੇ ਪਿੰਡ ਦੀ ਬਿਜਲੀ ਗੁੱਲ ਕਰਕੇ ਉਸ ਤੋਂ ਬਾਅਦ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤੇ ਥੱਲੇ ਦੇਖ ਸਕਦੇ ਹੋ ਕਿ ਪੂਰੀ ਸੜਕ ਦੇ ਉੱਤੇ ਡਲੇ ਹੀ ਡਲੇ ਖਿਲਰੇ ਹੋਏ ਨੇ। ਜਿੱਧਰ ਦੇਖੋਗੇ ਤੁਹਾਨੂੰ ਡਲੇ ਨਜ਼ਰ ਆਉਣਗੇ। ਇੱਥੇ ਜਿਹੜੇ ਡਲੇ ਚਲਾਏ ਗਏ ਆ, ਕੀ ਕਾਰਨ ਕੀ ਹੈ, ਪੂਰਾ ਮਾਮਲਾ ਕੀ ਹੈ, ਕਿਹਨਾਂ ਦੇ ਉੱਤੇ ਚਲਾਏ ਆ ਤੇ ਪੂਰਾ ਜਿਹੜਾ ਪਿੰਡ ਆ ਉਹ ਇਕੱਠਾ ਹੋਇਆ। ਜਿਹੜੀ ਸਿੰਘਪੁਰਾ ਬਸਤੀ ਵੱਜਦੀ ਹੈ ਉਹ ਇਕੱਠੇ ਹੋਏ ਨੇ ਲੋਕ, ਜਿਹੜਾ ਪਰਿਵਾਰ ਹੈ ਉਹ ਮੌਜੂਦ ਹੈ ਜਿਨ੍ਹਾਂ ਉੱਤੇ ਹਮਲਾ ਹੋਇਆ। ਹਮਲਾ ਕਿਉਂ ਹੋਇਆ, ਕਿਸ ਨੇ ਕੀਤਾ, ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ ਜੀ, ਕੀ ਘਟਨਾ ਵਾਪਰੀ ਹੈ? ਬਾਹਰ ਡਲੇ ਕਿਉਂ ਖਿਲਰੇ ਹੋਏ ਨੇ ਇੰਨੇ?
ਇੱਥੇ ਨਾ ਜੀ ਸ਼ਾਮ ਨੂੰ ਮੁੰਡੇ ਬੁਲਾ ਲਏ ਇਹਨਾਂ ਨੇ, ਠੀਕ ਹੈ, ਇਹਨਾਂ ਨੇ ਆਪਣੇ ਮਾਲੀ ਨੇ ਨਾਲੇ ਘਰ ਵਾਲਿਆਂ ਨੇ, ਉਹਨਾਂ ਨੇ ਬੁਲਾ ਕੇ, ਠੀਕ ਹੈ, ਆਪਣੇ ਘਰੇ ਵਾੜ ਤੇ ਗਲੀ 'ਚ।
ਕਿੰਨਾਂ ਨੇ ਬੁਲਾ ਲਏ?
ਅਸੀਂ ਘਰੇ ਹੈ ਨਹੀਂ ਸੀਗੇ, ਇਕੱਲੇ ਬੱਚੇ ਸੀ, ਮੇਰੀ ਪੋਤੀ ਸੀਗੀ ਆਵੇ ਛੋਟੀ ਜਿਹੀ 3 ਸਾਲਾਂ ਦੀ ਹੈ, ਠੀਕ ਹੈ, ਨੂੰਹ ਹੈਗੀ ਮੇਰੀ, ਨੂੰਹ ਦੇ ਬੱਚਾ ਹੋਣ ਵਾਲਾ, ਮੈਂ ਹਸਪਤਾਲ 'ਚ ਸੀਗਾ ਉਹਦੇ ਬੱਚੇ ਕੋਲੇ, ਠੀਕ ਹੈ। ਇਹ ਤਾਂ ਪਿੰਡ ਵਾਲਿਆਂ ਨੇ ਰੌਲਾ ਪਾਇਆ ਤੇ ਮੈਨੂੰ ਦੱਸਿਆ ਵੀ ਗੱਲ ਆਹ ਹੋ ਗਈ। ਮੈਂ ਪੂਰੀ ਤੇਜ਼ੀ ਨਾਲ ਆਇਆ, ਆ ਕੇ ਆਪਦਾ ਮੌਕਾ ਸਾਂਭਿਆ, ਠੀਕ ਹੈ, ਮੈਂ ਆਪਦੇ ਬੱਚੇ ਬਚਾਏ।
ਜਦੋਂ ਤੁਸੀਂ ਆਏ ਕੀ ਹੋ ਰਿਹਾ ਸੀਗਾ ਇੱਥੇ, ਕੀ ਸੀਗਾ?
ਉਦੋਂ ਪੂਰਾ ਸ਼ੋਰ ਤੇ ਡਲੇ ਚੱਲ ਰਹੇ ਸੀ ਪੂਰੇ ਜ਼ੋਰ ਦੇ। ਹਾਂ, ਕੈਮਰਾ ਇਹਨਾਂ ਨੇ ਉਹ ਕਰਤਾ, ਭੰਨਤਾ ਘਰੇ ਆ ਕੇ ਆਪਣਾ, ਤਾਰਾਂ ਤੂਰਾਂ ਪੱਟਤੀਆਂ ਵੀ ਇਹਨਾਂ ਦੇ ਕੈਮਰੇ 'ਚ ਕੁਛ ਨਾ ਆਵੇ, ਠੀਕ ਆ। ਤੇ ਉਦੋਂ ਬਾਅਦ ਕੀ ਹੋਇਆ, ਜਦੋਂ ਪਿੰਡ ਵਾਲੇ ਪੈ ਗਏ, ਠੀਕ ਆ, ਉਹ ਥੋੜ੍ਹੇ ਜਿਹੇ ਪਿੱਛੇ ਹਟ ਗਏ। ਫਿਰ ਕਮ ਸੇ ਕਮ ਅੱਧਾ ਘੰਟਾ ਪੌਣਾ ਘੰਟਾ ਲੜਾਈ ਹੋਈ ਹੈ ਜੀ।
ਲੜਾਈ ਹੋਈ ਹੈ?
ਹਾਂ, ਪੂਰੀ ਫੁੱਲ ਆ। ਤਾਂ ਚੜ੍ਹ ਗਏ ਇਹਦੇ ਤੇ, ਉਹ ਨਿਸ਼ਾਨ ਦੇਖੋ ਸਾਹਮਣੇ ਪਏ ਡਲਿਆਂ ਦੇ, ਇਹਦੇ ਸੱਤ ਦੇ ਉੱਤੇ ਵੀ ਡਲੇ ਪਏ ਹੈਗੇ। ਮਗਰ ਦੀ ਪੌੜੀਆਂ ਲਾ ਕੇ ਇਹਨਾਂ ਨੇ ਬੱਚਿਆਂ ਨੂੰ ਚੜਾਇਆ, ਚੜਾ ਕੇ ਕੀ ਕੀਤਾ ਇਹਨਾਂ ਨੇ, ਉਹਨਾਂ ਨੂੰ ਡਲੇ ਫੜਾਏ ਮਗਰ ਦੀ।
ਲਾਈਟ ਭਜਾਈ ਆ ਜੀ,
ਲਾਈਟ।
ਹਾਂਜੀ,
ਲਾਈਟ ਭਜਾਈ ਆ, ਚੈਨ ਸਿੱਟੀ ਆ, ਟਰਾਂਸਫਾਰਮ ਦਾ ਫਿਊਜ਼ ਉਡਾਇਆ ਗਾ।
ਠੀਕ ਹੈ।
ਫੇਰ ਸਾਡੇ ਘਰੇ ਗਏ ਆ, ਫੇਰ ਇਹਨਾਂ ਨੇ ਤਾਰਾਂ ਕੱਟੀਆਂ ਕੈਮਰੇ ਦੀਆਂ। ਕੈਮਰੇ ਹਾਂ, ਪਹਿਲਾਂ ਬਿਜਲੀ ਬੰਦ ਕੀਤੀ ਆ।
ਮਤਲਬ ਪਹਿਲਾਂ ਬਿਜਲੀ ਬੰਦ ਕਰਤੀ ਪਿੰਡ ਦੀ?
20-25 ਜਣੇ ਆ, ਕਿੰਨੀ ਵਾਟੋਂ ਚੱਲ ਕੇ ਮੇਰੇ ਘਰੇ ਗਏ ਆ। ਮੇਰੇ ਆਹ ਪੋਤੀ ਆ, ਨੂੰਹ ਨੂੰ ਬੱਚਾ ਹੋਣ ਵਾਲਾ ਗਾ। ਜੇ ਉਹ ਅੱਗ ਲਾ ਦਿੰਦੇ ਜਾਂ ਸਾਨੂੰ ਮਾਰ ਦਿੰਦੇ, ਜ਼ਿੰਮੇਦਾਰ ਕੌਣ ਸੀ? ਇੱਕ ਘਰ ਹੀ ਸਾਰੇ ਘਰਾਂ ਨੂੰ ਤਪਾਈ ਬੈਠਾ ਗਾ। ਸਾਨੂੰ ਤਾਂ ਇਨਸਾਫ ਚਾਹੀਦਾ ਬਈ, ਇਹਨਾਂ ਨੂੰ ਸੰਗਲ ਪੈਣਾ ਚਾਹੀਦਾ ਗਾ।
ਕਿੰਨੇ ਕਿੰਨੇ ਕ ਬੰਦੇ ਸੀਗੇ ਜਿਹੜੇ ਆਏ ਆ?
ਇਹ 25 ਜਣੇ ਸੀ, ਕੁਛ ਤਾਂ ਗ੍ਰਿਡ ਚੋਂ ਸੀ 4-5 ਜਣੇ, ਕੁਛ ਇਹ ਆਪ ਘਰ ਦੇ ਸੀਗੇ, ਕੁਛ ਬਾਹਰੋਂ ਸੀ।
ਠੀਕ ਹੈ, ਮਤਲਬ ਪਿੰਡ ਤੋਂ ਬਾਹਰ ਦੇ ਸੀਗੇ?
ਹਾਂਜੀ, ਬਾਹਰੋਂ ਸੀ, ਬਾਹਰੋਂ ਹੀ ਬੁਲਾਉਂਦੇ ਆ ਜੀ, ਸਾਨੂੰ ਨਹੀਂ ਪਤਾ।
ਠੀਕ ਹੈ,
ਸਾਡਾ ਜਦੋਂ ਕੈਮਰਾ ਕੱਟਿਆ, ਡਲੇ ਮਾਰ ਲੱਗ ਗਏ ਸਾਨੂੰ। ਉਦੋਂ ਕੁੜੀ ਨੇ ਵੇਖਿਆ, ਕਹਿੰਦੀ ਬਾਹਲੇ ਘਰੇ ਵੜ ਗਏ। ਉਦੋਂ ਲੋਕਾਂ ਨੇ ਅਸੀਂ ਰੌਲਾ ਪਾਇਆ, ਫੇਰ ਆਂਢ ਗੁਆਂਢ ਇਕੱਠਾ ਹੋਇਆ, ਫੇਰ ਉਹ ਭੱਜੇ ਆ। ਨਹੀਂ ਸਾਨੂੰ ਮਾਰ ਸਕਦੇ, ਸਾਡੇ ਨਾਲ ਤਾਂ ਦਾਨੇ ਵਾਲੇ ਵਾਲੀ ਹੋਊਗੀ, ਕਰਨਗੇ ਇਹੀ, ਇਕੱਲਾ ਘਰ ਕਰਾਊਗਾ ਸਾਡੇ ਨਾਲ ਵੀ।
ਠੀਕ ਹੈ। ਨੰਗੀਆਂ ਕਿਰਪਾਨਾਂ ਜੀ।
ਸਾਨੂੰ ਤਾਂ ਇਨਸਾਫ ਚਾਹੀਦਾ।
ਹਾਂ,
ਹਾਂ, ਥਾਣੇ 'ਚ ਵੀ ਸਾਨੂੰ ਇਹੀ ਇੰਸਪੈਕਟਰ ਆ, ਮੈਨੂੰ ਨਹੀਂ ਪਤਾ ਉਹਦੇ ਨਾਂ ਦਾ, ਕੱਲ ਅਸੀਂ ਉੱਥੇ ਗਏ ਆ, ਉਹਨਾਂ ਨੇ ਇਹੀ ਗੱਲ ਕਹੀ ਆ, ਤੁਹਾਡੇ ਨਾਲ ਉਹੀ ਹੋਣੀ ਆ, ਦਾਨੇ ਵਾਲੇ ਵਾਲੀ ਹੋਣੀ ਆ।
ਦਾਨ ਸਿੰਘ ਵਾਲੇ?
ਹਾਂ, ਉਹੀ ਹੋਣੀ ਆ।
ਅੱਛਾ, ਐਂ ਕਹਿੰਦੇ ਅੱਗੋਂ?
ਹਾਂ, ਕਹਿੰਦੇ ਆ ਸਰ।
ਕਿ ਕਾਰਨ ਕੀ ਹੈ ਵੀ ਇੰਨੇ ਜਾਣੇ ਤੁਹਾਡੇ ਘਰ ਵੱਲ ਆਉਂਦੇ ਆ? ਕੋਈ ਰੰਜਿਸ਼ ਆ, ਕੋਈ ਦੁਸ਼ਮਣੀ ਆ ਤੁਹਾਡੀ ਉਹਨਾਂ ਨਾਲ?
ਨਹੀਂ, ਕੋਈ ਨਹੀਂ ਦੁਸ਼ਮਣੀ ਜੀ। ਪਹਿਲਾਂ ਵੀ ਇਹਨਾਂ ਨੇ ਤਿੰਨ ਜਣਿਆਂ ਦੇ ਸਿਰ ਪਾੜਿਆ, ਚਾਚਾ ਖੜਾ ਇਹਦੇ ਮੁੰਡੇ ਦਾ ਸਿਰ ਪਾੜਿਆ, ਆਹ ਕੁੜੀ ਖੜੀ ਇਹਦੇ ਘਰ ਵਾਲਾ, ਆਹ ਚਾਚੀ ਖੜੀ ਇਹਨਾਂ ਦੇ, ਠੀਕ ਆ। ਉਦੋਂ ਛੜਾ ਲਿਆਉਂਦੇ ਆ ਇਹਨੂੰ, ਛੱਡ ਦਿੰਦੇ ਆ ਗੁੰਡਿਆਂ ਨੂੰ, ਉਦੋਂ ਹੀ ਛੜਾ ਲਿਆਉਂਦੇ ਆ, ਛੜਾ ਕੇ ਫੇਰ ਮੁੜ ਕੇ ਸਿਰ ਪਾੜ ਦਿੰਦੇ ਆ। ਹੁਣ ਮੇਰਾ ਮੁੰਡਾ ਵੱਢਿਆ ਪਿਆ ਹਸਪਤਾਲ 'ਚ।
ਮਤਲਬ ਵੜਦੇ ਕਿਉਂ? ਕੋਈ ਨਸ਼ਾ ਪੱਤਾ ਕਰਦੇ ਜਾਂ ਕੀ ਕਰਦੇ?
ਨਹੀਂ, ਕੋਈ ਨਸ਼ਾ ਨਹੀਂ, ਟੈਸਟ ਹੋ ਜਾਣ ਸਾਡੇ ਮੁੰਡਿਆਂ ਦੇ। ਉਹ ਤਾਂ ਕਰਦੇ ਹੀ ਆ ਜੀ, ਫੇਰ ਹੀ ਮਾਰਨ ਆਉਂਦੇ, ਨਸ਼ੇ ਦੇ ਜ਼ੋਰ ਤੇ ਹੀ ਮਾਰਨ ਆਉਂਦੇ ਆ। ਜੇ ਨਸ਼ਾ ਕਰਦੇ ਆ ਤਾਂ ਫੇਰ ਹੀ ਅਗਲਾ ਕਿਸੇ ਦੇ ਘਰੇ ਵੜਦਾ, ਊਂ ਤਾਂ ਵੜ ਹੀ ਨਹੀਂ ਸਕਦਾ। ਉਹ ਤਾਂ ਮੇਰੇ ਮੁੰਡੇ ਨੇ ਨਾ ਉੱਥੇ ਮਾਰਤਾ ਜੇ, ਵੱਢਿਆ ਪਿਆ ਗਾ ਹਸਪਤਾਲ 'ਚ, ਜਦੋਂ ਉਹ ਨਸ਼ਾ ਨਹੀਂ ਕਰਦਾ। ਸਾਨੂੰ ਤਾਂ ਇਨਸਾਫ ਚਾਹੀਦਾ ਬਈ, ਇਹ ਬੰਦਿਆਂ ਦੇ ਪਵੇ ਸੰਗਲ ਪਵੇ।
ਅੱਛਾ, ਕੀ ਕੋਈ ਤੁਸੀਂ ਦੇਖਿਆ ਜੀ ਕੌਣ ਸੀਗਾ ਇੱਥੇ ਆਸੇ-ਪਾਸੇ ਜਦੋਂ ਇਹ ਕੁਝ ਹੋ ਰਿਹਾ ਸੀਗਾ ਉੱਥੇ?
ਜੀ ਮੈਂ ਨਹੀਂ ਦੇਖਿਆ ਜੀ, ਐਵੇਂ ਝੂਠ ਨਹੀਂ ਮਾਰਦੇ ਜੀ।
ਕੌਣ ਸੀਗਾ ਤੁਹਾਡੇ ਵਿੱਚ ਉਦੋਂ ਮੌਕੇ ਤੇ?
ਮੌਕੇ ਤੇ ਆ ਸਾਡੇ ਸਾਰੇ ਆਂਢ ਗੁਆਂਢ ਸੀਗੇ ਜੀ। ਮੁੰਡਾ ਕਿੱਧਰ ਗਿਆ ਉਹਨੇ ਆ?
ਬੋਲੋ ਬੋਲੋ, ਦੱਸ ਸਿਕੰਦਰ ਹੋ ਨੇੜੇ ਕੋਈ।
ਹਾਂ ਬਈ, ਅਸੀਂ ਖੜੀਆਂ ਸੀ ਜੀ ਮਾਵਾਂ ਧੀਆਂ, ਮੇਰਾ ਮੁੰਡਾ ਆਈ ਜਾਂਦਾ ਸੀਗਾ ਕੰਮ ਤੋਂ ਤੇ ਅਸੀਂ ਖੜੀਆਂ ਸੀ ਮਾਵਾਂ ਧੀਆਂ, ਸਾਡੀ ਕੋਲ ਦੀ ਲੰਘੇ 20-25 ਜਾਣੇ ਸੀਗੇ ਤੇ ਅਸੀਂ ਤਾਂ ਫਿਰ ਡਰਦੀਆਂ ਗਵਾਂਢ ਘਰੇ ਉਹਨਾਂ ਦੇ ਵੜ ਗਈਆਂ ਤੇ ਇਹਨਾਂ ਨੇ ਚੜ ਕੇ ਇਹਨਾਂ ਦਾ ਕੈਮਰਾ ਕੂਮਰਾ ਭੰਨਤਾ, ਮੁੜ ਕੇ ਤਾਂ ਬਹੁਤ ਲੜਾਈ ਹੋਈ ਹੈਗੀ ਡਲੋ ਡਲੀ ਹਾਂਜੀ, ਇਹਨਾਂ ਦੇ ਘਰੇ ਮੁੜ ਕੇ ਵੜ ਗਏ, ਚੱਠੇ ਤੇ ਚੜ ਕੇ ਉਹਨਾਂ ਨੇ ਤਾਰਾਂ ਤੂਰਾਂ ਇਹਨਾਂ ਦੀਆਂ ਕੈਮਰੇ ਦੀਆਂ ਤੋੜੀਆਂ ਗਈਆਂ ਤੇ ਮੁੜ ਕੇ ਅਸੀਂ ਤਾਂ ਮਾਵਾਂ ਧੀਆਂ ਦੂਜੇ ਘਰੇ ਵੜ ਗਈਆਂ।
ਉਧਰ ਜਾ ਕੇ।
ਫਿਰ ਬਹੁਤ ਡਲੇ ਡੁਲੇ ਚੱਲੇ ਹੈਗੇ ਤੇ ਆਂਢ ਗੁਆਂਢ ਵਿਚਾਰਾ ਇਕੱਠਾ ਹੋ ਗਏ, ਤਾਂ ਹੈ ਨਹੀਂ ਸੀ ਵਿਚਾਰਾ ਘਰੇ, ਇਕੱਲੇ ਹੀ ਸੀਗਾ ਜਾਂ ਬਹੂ ਸੀ।
ਘਰੇ ਹੈ ਨਹੀਂ ਸੀਗੇ, ਫਿਰ ਡਲੇ ਚਲਾ ਕੇ ਇਹਦੇ ਉਤਰੇ ਸੀਗੇ?
ਨਹੀਂ, ਉਹ ਇਹਨਾਂ ਦੇ ਕੈਮਰਿਆਂ ਕੂਮਰਿਆਂ ਤੇ ਹੀ ਭੰਨੀ ਗਏ ਆ, ਕੈਮਰਿਆਂ ਤੇ ਹੀ ਹਾਂ, ਘਰ ਬੰਨੀ ਚਲਾਈ ਗਏ।
ਦੇ ਵਿੱਚ ਤਾਂ ਸਾਰੇ ਡਲੇ ਪਏ ਆ, ਇੱਥੇ ਤਾਂ ਘਰ ਹੋਰਾਂ ਲੋਕਾਂ ਦੇ ਹੋਣਗੇ ਨਾ?
ਹਾਂਜੀ, ਉਹ ਫਿਰ ਜਦੋਂ ਮੂਹਰੋਂ ਉਹ ਡਲੇ ਮਾਰਦੇ ਸੀ, ਪਰ ਆਂਢ ਗੁਆਂਢ ਨੇ ਮੋੜਿਆ ਨਾ ਡਲੇ ਡੁਲੇ, ਫਿਰ ਮੂਹਰੋਂ ਮਾਰਨ ਲੱਗ ਗਏ ਉਹਨਾਂ ਦੇ, ਉਹਨਾਂ ਨੇ ਵਾਪਸ ਕੀਤੇ ਆ। ਧਮਕੀਆਂ ਧਮਕੀਆਂ ਜੀ ਬਹੁਤ ਆਉਂਦੀਆਂ, ਸਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਧਮਕੀਆਂ ਦਿੰਦੇ ਹੈਗੇ।
ਕਿਉਂ ਦਿੰਦੇ ਆ? ਕਾਰਨ ਕੀ ਹੈ ਵੀ ਧਮਕੀ ਐਵੇਂ ਦੇਣੀ?
ਕੀ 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 ਕਹਿ ਸਕਦੇ ਹਾਂ ਜੀ, ਉਹਨਾਂ ਦੇ ਚਿੱਤ 'ਚ ਕੀ ਗੱਲ ਆ, ਕਿਉਂ ਸਾਡੇ ਨਾਲ ਇੰਨੇ ਪਿੰਡ 'ਚ ਰੰਜਿਸ਼ ਪਾਈ ਬੈਠੇ ਹੈਗੇ, ਕੀ ਕਹਿ ਸਕਦੇ ਹੈਗੇ? ਕਿਹਦੀ ਸਹਿ ਆ, ਕਿਹਦੀ ਸਹਿ ਤੇ ਬੋਲਦੇ ਆ, ਕੋਈ ਪਤਾ ਨਹੀਂ, ਆਏ ਨਹੀਂ ਸਾਨੂੰ ਪਤਾ ਵੀ ਜਦੋਂ ਆਉਂਦੇ ਆ 20-25 ਜਾਣੇ ਹੀ ਆਉਂਦੇ ਹੈਗੇ ਇੱਧਰ। ਅੱਗੇ ਵੀ ਸਾਡੇ ਜਵਾਕਾਂ ਦੇ ਸਿਰ ਸੁਰ ਇੱਥੇ ਬਹੁਤ ਤਿੰਨ ਚਾਰ ਜਣਿਆਂ ਦੇ ਪਾੜ ਗਏ ਸੀਗੇ। ਹਾਂ।
ਉਹਨਾਂ ਦੀ ਜਿਨ੍ਹਾਂ ਦੇ ਪਹਿਲਾਂ ਸਿਰ ਸੁਰ ਪਾੜੇ ਆ, ਉਹ ਕੋਈ ਲੜਾਈ ਵਗੈਰਾ ਹੋਈ ਸੀਗੀ ਕਿ ਵੈਸੇ ਆ?
ਨਹੀਂ ਜੀ, ਆਵੇ ਜੀ ਆ ਘਰ ਵਾਲੇ ਨੇ।
ਕੋਈ ਲੜਾਈ ਨਹੀਂ ਹੋਈ ਸੀ ਜੀ ਉਦੋਂ ਵੀ। ਉਦੋਂ ਵੀ ਤੁਰੇ ਜਾਂਦੇ, ਤਿੰਨ ਜਣਿਆਂ ਦੇ ਸਿਰ ਪਾੜ ਤੇ ਉਦੋਂ ਵੀ ਇਹੀ ਬੰਦੇ ਉਦੋਂ ਸੀ, ਇਹੀ ਬੰਦੇ ਹੁਣ ਆ ਜੀ। ਉਦੋਂ ਵੀ ਆ ਮੇਰੇ ਭੋਰ ਪਰ ਜਵਾਕ ਆ ਜੀ, ਮੇਰੇ ਬੰਦੇ ਦਾ ਸਿਰ ਪਾੜ ਕੇ ਹਾਲੇ ਤੇ ਕੰਮ ਤੇ ਲੱਗ ਗਿਆ 6 ਮਹੀਨੇ, ਉਹ ਕਰ ਨਹੀਂ ਸਕਦਾ ਕੁਛ ਵੀ, ਸਿਰ ਪਾੜ ਕੇ ਉਹਦਾ ਉਦੋਂ ਮੰਜੇ 'ਚ ਪਾਤਾ।
ਕੰਮ ਕੀ ਕਰਦੇ ਨੇ ਉਹ ਜਿਹੜੇ ਐਦਾਂ ਕੁਝ ਕਰਦੇ ਨੇ?
ਕੁਛ ਨਹੀਂ ਜੀ, ਨਸ਼ਾ ਪੱਤਾ ਵੇਚਦੇ ਆ ਜੀ।
ਅੱਛਾ।
ਗੋਲੀਆਂ ਵੇਚਦੇ ਆ ਜੀ, ਚਿੱਟਾ ਵੀ ਵੇਚਦੇ ਆ ਜੀ।
ਅੱਛਾ, ਪਿੰਡ 'ਚ ਵੇਚਦੇ ਆ?
ਹਾਂਜੀ।
ਠੀਕ ਹੈ।
ਕੋਈ ਕੰਮ ਨਹੀਂ ਕਰਦੇ ਗੇ ਤੇ ਹੋਰ ਇਹ ਬਸ ਗੁੰਡਾਗਰਦੀ ਕਰਦੇ, ਬਾਹਰੋਂ ਬੰਦੇ ਸੱਦ ਲੈਂਦੇ ਆ, ਕੁਛ ਗਰਿੱਡ ਦੇ ਆ, ਕੁਛ ਇਹ ਆ, ਕੁਛ ਬਾਹਰੋਂ ਸੱਦ ਲੈਂਦੇ ਆ ਜੀ।
ਬਾਹਰੋਂ ਸੱਦ ਲੈਂਦੇ ਆ।
ਹਾਂਜੀ।
ਹਾਂ।
ਇਹ ਮਤਲਬ ਆਹੀ ਕੰਮ ਕਰਦੇ ਜਿਵੇਂ ਇਹਨਾਂ ਨੇ ਕਹਿੰਦੇ ਕਿ ਨਸ਼ਾ ਨੁਸ਼ਾ ਵੇਚਦੇ ਪਿੰਡ 'ਚ?
ਹਾਂਜੀ, ਨਸ਼ਾ ਵੇਚਦੇ ਆ ਜੀ, ਚਿੱਟਾ ਵੇਚਦੇ ਆ, ਗੋਲੀਆਂ ਵੇਚਦੇ ਆ, ਸਾਡੇ ਪਰਾ ਪਰਾ ਜਵਾਕਾਂ ਨੂੰ ਲਾਉਂਦੇ ਆ।
ਅੱਛਾ, ਜਵਾਕਾਂ ਨੂੰ ਲਾਉਂਦੇ।
ਹਾਂਜੀ, ਸਾਡਾ ਮੁੰਡਾ ਤਾਂ ਹਸਪਤਾਲ 'ਚ ਵੱਢਿਆ ਪਿਆ ਜੀ। ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਹੋਰ ਕੁਝ ਨਹੀਂ ਚਾਹੀਦਾ। ਨਾ ਸਰਕਾਰ ਨੂੰ ਮਾੜਾ ਬੋਲ ਗਏ, ਨਾ ਉਹ ਚੰਗਾ ਬੋਲ ਗਏ, ਸਾਨੂੰ ਇਨਸਾਫ ਚਾਹੀਦਾ। ਸਾਡੇ ਬੱਚੇ ਤੰਦਰੁਸਤ ਚਾਹੀਦੇ ਆ ਸਾਨੂੰ, ਹੋਰ ਕੁਝ ਨਹੀਂ ਚਾਹੀਦਾ।
ਨਹੀਂ, ਪਰ ਤੁਹਾਡੇ ਨਾਲ ਇਦਾਂ ਵੈਰ ਵਿਰੋਧ ਕਾਹਦਾ, ਮਤਲਬ ਦੁਸ਼ਮਣੀ ਕਾਹਦੀ ਹੈ ਪਿੰਡ ਦੇ ਵਿੱਚ?
ਉਹ ਤਾਂ ਉਹਨਾਂ ਨੂੰ ਪੁੱਛਿਆ ਜਾਵੇ, ਉਹ ਤਾਂ ਉਹਨਾਂ ਨੂੰ ਪੁੱਛਿਆ ਜਾਵੇ ਸਰ,
ਹਾਂਜੀ
ਸਾਡੇ ਉਹਨਾਂ ਕੋਈ ਵਿਰੋਧ ਨਹੀਂ ਗਾ ਜੀ, ਠੀਕ ਹੈ, ਸਾਡੇ ਉਹਨਾਂ ਕੋਈ ਵਿਰੋਧ ਨਹੀਂ ਗਾ ਲੜਾਈ ਦਾ, ਠੀਕ ਹੈ।
ਸਾਨੂੰ ਨਹੀਂ ਪਤਾ, ਉਹਨਾਂ ਨੂੰ ਪੁੱਛਿਆ ਜਾਵੇ।
ਇਹ ਉਹਨਾਂ ਨੂੰ ਪੁੱਛਿਆ ਜਾਵੇ ਵੀ ਕੀ ਗੱਲ ਆ, ਕੀ ਬਾਤ ਆ।
ਹਾਂਜੀ,
ਹੈਲੋ ਬਾਈ ਜੀ, ਪਹਿਲਾਂ ਮੇਰੇ ਪੋਤੇ ਨੂੰ ਫੜਿਆ ਉਹਨਾਂ ਨੇ, ਇਕੱਠੇ ਪੜ੍ਹਦੇ ਸੀ, ਇਕੱਠੇ ਪੜ੍ਹਦੇ ਲੜ ਪਏ ਉਹੀ ਫੋਟੋਆਂ ਬਦਲੇ ਹੈਂ।
ਅੱਛਾ, ਵੈਸੇ ਲੜ ਪਏ। ਹਾਂ ਹਾਂ,
ਹਾਂ, ਤੇ ਫੇਰ ਸਾਰੇ ਆਈ ਗਏ ਤੇ ਸਭ ਦੇ ਬਾਹਰੋਂ ਬੰਦੇ ਮੰਗਾ ਕੇ ਤੇ ਕਾਪੇ ਮਾਰੀ ਗਏ ਸਿਰ 'ਚ।
ਅੱਛਾ,
ਹਾਂ, ਬਾਹਰਲੇ ਬੰਦੇ ਮੰਗਾਏ ਆ ਜੀ, ਗ੍ਰਿਡ ਦੇ 25 ਬੰਦੇ ਆਏ ਤੇ ਉਹਨਾਂ ਨੇ ਸਾਰਿਆਂ ਨੇ ਜਿਹੜਾ ਕੋਈ ਉਵੇਂ ਖੜੀ ਗਿਆ ਤੇ ਉਹਦੇ ਸਿਰ 'ਚ ਕਾਪਾ ਮਾਰੀ ਗਏ ਜੀ।
ਠੀਕ ਹੈ।
25-25 ਟਾਂਕੇ ਲੱਗੇ ਜੀ, 15-15 ਟਾਂਕੇ ਉਹਨਾਂ ਦੇ।
ਕਿੰਨੇ ਜਣਿਆਂ ਦੇ ਮਤਲਬ ਮਾਰਿਆ ਹੁਣ ਤੱਕ?
ਹੁਣ ਤਿੰਨ ਜਣਿਆਂ ਦੇ ਮਾਰਿਆ ਸੀ ਜੀ।
ਤਿੰਨ ਚਾਰ ਜਣਿਆਂ ਦੇ।
ਹਾਂ, ਤਿੰਨ ਜਣਿਆਂ ਦੇ। ਉਹ ਇਹ ਖਾਲੀ ਹੱਥ ਤੁਰੇ ਗਏ ਤੇ ਸਿਰ 'ਚ ਮਗਰੋਂ ਮਾਰੀ ਗਏ।
ਤੇ ਜਿਹੜੇ ਆ ਡਲੇ ਚਲਾਏ ਗਏ ਆ ਮਾਤਾ, ਜਿਵੇਂ ਉਹ ਕਹਿੰਦੇ ਕਿ ਆਹ ਪਰਿਵਾਰ ਤਾਂ ਘਰੇ ਨਹੀਂ ਸੀਗਾ, ਫਿਰ ਡਲੇ ਕਿੰਨਾ ਉੱਤੇ ਚਲਾਏ ਗਏ ਇਹ ਇੰਨੇ?
ਇਹ ਡਲੇ ਜੀ ਇਧਰੋਂ ਮਾਰੀ ਗਏ, ਇਹ ਵੀ ਬਾਹਰ ਨਿਕਲੋ, ਉਧਰੋਂ ਫਿਰ ਇਹ ਮਾਰਨ ਲੱਗ ਗਏ ਘਰਾਂ ਦੇ।
ਹੂੰ ਹੂੰ
ਜਦੋਂ ਬਾਹਰ ਨਿਕਲੀ ਗਏ, ਉਹ ਗਾਲਾਂ ਦੇ ਕੇ ਆਂਹਦੇ ਸੀ ਬਾਹਰ ਆ ਜਾਓ ਤੁਸੀਂ, ਤੇ ਪਤਾ ਨਹੀਂ ਸੀ, ਅਸੀਂ ਅੰਦਰ ਬੈਠੇ ਸੀ ਸਾਰੇ, ਤੇ ਉਹਨਾਂ ਨੇ ਚੱਕ ਕੇ ਜਦੋਂ ਡਲੇ ਮਾਰੇ ਤੇ ਇਧਰੋਂ ਇਹ ਮਾਰਨ ਲੱਗ ਗਏ ਮੂਹਰੋਂ ਡਲੇ ਆਏ ਹੋਏ ਆ।
ਹੂੰ।
ਹਾਂ, ਇਹਨਾਂ ਦੇ ਢੇਰ ਲੱਗੇ ਪਏ ਸੀ ਡਲਿਆਂ ਦੇ, ਪਤਾ ਨਹੀਂ ਸੀ ਜੀ।
ਅੱਛਾ, ਡਲੇ ਡੁਲੇ ਇੰਨੇ ਕਿੱਥੋਂ ਆਏ ਇਹਨਾਂ ਕੋਲੇ?
ਇਹ ਇੱਥੇ ਚੱਠੇ ਲੱਗੇ ਪਏ ਸੀ ਜੀ, ਉਹ ਚੱਕੇ।
ਇਕੱਠੇ ਲੱਗੇ ਪਏ ਸੀਗੇ।
ਹਾਂਜੀ, ਉੱਥੋਂ ਚੱਕੀ ਗਏ।
ਹਾਂ, ਉਹ ਕੀਤਾ ਕੰਮ।
ਹਾਂਜੀ।
ਹਾਂਜੀ,
ਕੁਛ ਆਪਦੇ ਘਰਾਂ ਚੋਂ ਇੱਧਰੋਂ ਲਈ ਆਉਂਦੇ ਸੀ।
ਅੱਛਾ, ਡਲੇ ਉੱਥੋਂ ਲਈ ਆਏ।
ਹਾਂਜੀ, ਮੂਹਰੇ ਮੂਹਰੇ ਉਹ ਕਰੀ ਜਾਂਦੇ ਸੀ
ਹਾਂ
ਕੰਧ ਦੇ ਨਾਲ ਚੱਕਾ ਲੱਗਾ ਵਾ ਇੱਥੋਂ
ਭਾਈ।
ਹਾਂਜੀ,
ਜਾ ਕੰਧ ਸਿੱਟੀ ਆ, ਕੰਧ ਸਿੱਟ ਕੇ ਫਿਰ ਉਹਨਾਂ ਨੇ ਡਲੇ ਬਣਾਏ ਆ, ਡਲੇ ਬਣਾ ਬਣਾ ਸਿੱਟ ਮਾਰੇ ਚਲਾ ਚਲਾ।
ਸਾਰੀ ਕੰਧ ਤੋੜਤੀ ਆ।
ਕੰਧ ਉਹ ਆ, ਉਹ ਉਹਨਾਂ ਦੀ ਕੰਧ ਤਾਂ ਉਹਨਾਂ ਦੀ ਸੀ, ਉੱਥੇ ਵੀ ਅਸੀਂ ਆਪ ਵੇਖਿਆ ਕੰਧ ਸਿੱਟਦੇ ਡਲੇ ਬਣਾਉਂਦੇ, ਤੇ ਇੱਧਰ ਪਿੱਛੇ ਚੱਠੇ ਪਏ, ਉੱਥੇ ਡਲੇ ਬਣਾ ਬਣਾ ਤਾਂ ਉੱਪਰ ਭੇਜਦੇ ਸੀ, ਬੁੜੀਆਂ ਵੀ ਭੇਜਦੇ ਸੀ, ਬੰਦੇ ਵੀ।
ਠੀਕ ਹੈ। ਪਹਿਲਾਂ ਕਦੇ ਹੋਇਆ ਇਹੋ ਜਿਹਾ ਕੋਈ ਤੁਹਾਡੇ ਪਿੰਡ ਵਿੱਚ?
ਨਹੀਂ ਜੀ, ਨਹੀਂ ਨਹੀਂ ਨਹੀਂ, ਆ ਤੇ ਦੂਜਾ ਤੀਜਾ ਹੇਲਾ ਹੋ ਗਿਆ, ਤੀਜਾ ਹੇਲਾ ਹੋ ਗਿਆ।
ਅੱਛਾ,
ਹਾਂ, ਤੀਜਾ ਹੇਲਾ ਹੋ ਗਿਆ। ਜਿਹੜਾ ਕੋਈ ਮਾੜਾ ਮੋਟਾ ਛਡਾਉਂਦਾ ਹਟਾਉਂਦਾ ਉਹਨਾਂ ਨੂੰ ਵੀ ਪੈ ਜਾਂਦੇ ਆ ਮੂਹਰੋਂ, ਉਹਨਾਂ ਨੂੰ ਵੀ ਪੈ ਜਾਂਦੇ ਆ।
ਉਹਨਾਂ ਨੂੰ ਵੀ ਪੈ ਜਾਂਦੇ ਆ। ਹਾਂ, ਆਹ ਤਾਂ ਜਿਹੜੇ ਕਿਉਂਕਿ ਘਰ ਇੱਥੇ ਹੋਰ ਨੇ ਤਾਂ ਫਿਰ ਉਹਨਾਂ ਲੋਕਾਂ ਉੱਤੇ ਹੀ ਮਾਰੇ ਲੱਗਦੇ ਜਿਹੜੇ ਹੋਰ ਘਰ ਰਹਿੰਦੇ।
ਹਾਂ ਵੀ ਹੁਣ ਭੈਣ ਭਾਈ ਨੂੰ ਛਡਾਉਣਾ ਤਾਂ ਪੈਂਦਾ, ਜਿਹੜਾ ਕੋਈ ਛਡਾਉਣ ਜਾਂਦਾ ਉਹਨਾਂ ਨੂੰ ਵੀ ਪੈ ਜਾਂਦੇ ਆ ਮੂਹਰੋਂ। ਮੇਰੇ ਬੰਦੇ ਨੂੰ ਵੀ ਇੱਥੇ ਕੰਧ ਦੇ ਨਾਲ ਲਾ ਲਿਆ, ਉਹਨੇ ਵੀ ਮਾੜਾ ਜਿਹਾ ਐਂ ਕਹਿਤਾ ਵੀ ਰੁਕ ਜਾਓ ਵੀ ਹੁਣ ਬਹੁਤ ਲੜਾਈ ਹੋ ਗਈ, ਤੇ ਉਹਨੂੰ ਵੀ ਕੰਧ ਦੇ ਨਾਲ ਲਾ ਲਿਆ, ਤੇ ਉਹ ਤਾਂ ਆਪਦੇ ਜ਼ੋਰ ਤੇ ਉਹਨੇ ਕੰਧ ਡਾਂਗ ਨਹੀਂ ਛੱਡੀ ਤੇ ਨਹੀਂ ਮਾਰ ਦਿੰਦੇ ਉਹਨੂੰ ਵੀ।
ਕੀ ਮਾਤਾ, ਜਿਵੇਂ ਕੰਮ ਕਾਰ ਕੀ ਕਰਦੇ ਆ ਪਰਿਵਾਰ ਜਿਹੜੇ ਸਾਰੇ ਆ?
ਪਰਿਵਾਰ ਜੀ ਨਸ਼ਾ ਪੱਤਾ ਹੀ ਵੇਚਦੇ ਆ, ਹੋਰ ਕੀ ਕਰਨਾ ਨਾ, ਨਸ਼ਾ ਪੱਤਾ ਵੇਚਦੇ, ਕੁਛ ਖਾਂਦੇ ਆ, ਹਣੱਕਾ ਪੈਸਾ ਬਣਦਾ ਅਗਲਿਆਂ ਨੂੰ ਲਾਈ ਜਾਂਦੇ ਹੈਗੇ।
ਤੇ ਪ੍ਰਸ਼ਾਸਨ ਦੇ ਕੋਲੇ ਗਏ ਹੋ? ਪੁਲਿਸ ਵਗੈਰਾ ਕੀ ਕਹਿੰਦੀ ਹੈ ਜੀ? ਪੁਲਿਸ ਕੀ ਕਹਿੰਦੀ ਹੈ ਅੱਗੋਂ?
ਪੁਲਿਸ ਕੋਲੇ ਤਾਂ ਜੀ ਕੱਲ ਗਏ ਸੀਗੇ। ਪੁਲਿਸ ਨੇ ਸਾਨੂੰ ਇਹ ਕਿਹਾ ਸੀ ਵੀ ਸਾਨੂੰ 5 ਵਜੇ ਦਾ ਟਾਈਮ ਦੇ ਦਿਓ। ਅਸੀਂ 5 ਵਜੇ ਦਾ ਟਾਈਮ ਡੀਕੀ ਗਏ, ਡੀਕੀ ਗਏ। ਬਾਅਦ ਵਿੱਚ ਪੁਲਿਸ ਆਈ ਆ, ਕੇਰਾਂ ਉਹਨਾਂ ਨੇ ਬੰਦਾ ਚੱਕਿਆ, ਉਦੋਂ ਬਾਅਦ ਫੇਰ ਬੰਦਾ ਛਡਵਾ ਕੇ ਲਿਆਏ।
ਠੀਕ ਹੈ।
ਬੰਦਾ ਹੁਣ ਜਿਹੜੇ ਮੋਹਤਬਾਰ ਬੰਦੇ ਉਹ ਛਡਾ ਲਿਆਉਂਦੇ।
ਉਹ ਛਡਾ ਲਏ ਫਿਰ।
ਉਹ ਛਡਾ ਲਿਆਉਂਦੇ ਆ ਤੇ ਥੋੜੇ ਦਿਨਾਂ ਤੋਂ, ਮਹੀਨੇ 2 ਮਹੀਨਿਆਂ ਤੋਂ ਫੇਰ ਇਹ ਹੁੱਲੂ ਘਰ ਉੱਠ ਖੜਦਾ।
ਇਹ ਤੋਂ ਪਹਿਲਾਂ ਕਿੰਨੇ ਕੁ ਵਾਰ ਗਏ ਥਾਣੇ ਜੇਲ੍ਹ ਉਹ?
ਇਹ ਲੋਕ ਤਾਂ ਥਾਣੇ ਦੇ ਇਹਨਾਂ ਤਾਂ ਜਾਂਦੇ ਹੀ ਰਹਿੰਦੇ ਆ।
ਅੱਛਾ, ਛੱਡ ਦਿੰਦੇ ਸੌਖੇ ਹੀ।
ਹਾਂ, ਛੱਡ ਦਿੰਦੇ ਆ, ਹਾਂ, ਬਸ ਮਾੜੇ ਜਿਹੇ ਤੋਂ ਜਾਂਦੇ। ਸਾਡੇ ਤੇ ਤਾਂ ਜੇ ਅਸੀਂ ਸੱਚੇ ਆ ਤਾਂ ਸਾਡੇ ਤੇ ਤਾਂ ਵੀ ਉਲਟੀ ਦੀ ਪੁਲਟੀ ਪਾਉਂਦੇ ਆ।
ਪੈਸੇ
ਠੀਕ ਹੈ।
ਹਾਂਜੀ, ਸਾਡੇ ਕੋਲੇ ਪੈਸੇ ਹੈ ਨਹੀਂ ਸਰਕਾਰ ਨੂੰ ਦੇਣ ਨੂੰ।
ਦੇ ਕੇ ਤਾਂ ਆਪਦੇ ਮਗਰ ਲਾ ਲੈਂਦੇ ਆ ਜੀ, ਪੈਸੇ ਦੇ ਕੇ ਆਪਦੇ ਮਗਰ ਲਾ ਲੈਂਦੇ ਆ ਜੀ ਪੁਲਿਸ ਵਾਲਿਆਂ ਨੂੰ ਵੀ। ਪਹਿਲਾਂ ਵੀ 3 ਮਹੀਨੇ ਪਹਿਲਾਂ ਲੜਾਈ ਹੋਈ ਸੀ, ਉਦੋਂ ਵੀ ਇਹਨਾਂ ਨੇ ਪੈਸੇ ਦੇ ਕੇ ਕਹਿੰਦੇ ਵਿੱਚ ਹੀ ਰਫਾ ਦਫਾ ਕਰ ਲਓ ਕੇਸ ਇਹਨਾਂ ਦਾ, ਉਦੋਂ ਵੀ ਨਹੀਂ ਕੁਛ ਵੀ ਇਹਨਾਂ ਨੇ।
ਨਹੀਂ, ਜਿਵੇਂ ਪਰਸੋਂ ਰਾਤ ਦੀ ਘਟਨਾ ਇਹ, ਤੇ ਪੁਲਿਸ ਕਦੋਂ ਆਉਂਦੀ ਹੈ ਪਿੰਡ?
ਹਾਂਜੀ, ਪਰ ਪੁਲਿਸ ਉਦਣ ਹੀ ਰਾਤ ਨੂੰ ਹੀ ਆਈ ਸੀ।
ਰਾਤ ਨੂੰ ਆਈ ਹੈ।
ਹਾਂਜੀ, ਉਹਨਾਂ ਨੇ ਵੀ ਬੰਦੇ ਜਿਹੜੇ ਬਾਹਰੋਂ ਆਏ ਸੀ ਸਾਰੇ ਲੰਘਾ ਤੇ ਪੁਲਿਸ ਵਾਲਿਆਂ ਨੇ ਵੀ, ਕੋਈ ਨਹੀਂ ਉਹਨਾਂ ਨੇ ਉਦੋਂ ਫੜਿਆ ਗਾ।
ਕੇਸ ਪਰਚਾ ਕਿਸੇ ਤੇ ਪਿਆ ਹੁਣ?
ਨਹੀਂ ਜੀ, ਹਾਲੇ ਕਿਸੇ ਤੇ ਨਹੀਂ ਪਿਆ ਗਾ।
ਹਾਲੇ ਤੱਕ ਕੁਝ ਨਹੀਂ ਹੋਇਆ।
ਨਹੀਂ, ਹਾਲੇ ਤੱਕ ਕੁਛ ਨਹੀਂ ਹੋਇਆ।
ਹਾਂ, ਤਾਂ ਤੇ ਆਗੂ ਪਹੁੰਚੇ। ਬਾਈ ਜੀ, ਕਿਵੇਂ ਦੇਖਦੇ ਹੋ, ਕੀ ਘਟਨਾ ਕੀ ਵਾਪਰੀ ਹੈ ਪਿੰਡ ਦੇ ਵਿੱਚ? ਇੰਨੇ ਡਲੇ ਆ, ਕਹਿੰਦੇ ਕੰਧਾਂ ਤੋੜਤੀਆਂ, ਚੱਠੇ ਸਾਰੇ ਹਾਲਾਤ ਤੇ ਕੋਠਿਆਂ 'ਚ ਡਲੇ ਚਲੇ ਵੀ, ਕੀ ਵਾਪਰਿਆ?
ਮੈਂ ਸੁਖਪਾਲ ਸਿੰਘ ਆ ਜੀ, ਖਿਆਲੀ ਵਾਲਾ ਮੇਰਾ ਪਿੰਡ ਆ, ਦਲਿਤ ਮਜ਼ਦੂਰ ਮੁਕਤੀ ਮੋਰਚਾ ਦਾ ਮੈਂ ਆਗੂ ਆ। ਅਸੀਂ ਜਦੋਂ ਇਸ ਘਟਨਾ ਦੇ ਵਿੱਚ ਸ਼ਾਮਲ ਹੋਏ ਆ, ਲਗਭਗ ਕੱਲ੍ਹ ਪਰਸੋਂ ਦੀ ਇਹ ਘਟਨਾ ਆ, ਸਾਡੀ ਪੜਤਾਲ ਦੇ ਵਿੱਚ ਇਹ ਆਇਆ ਕਿ ਇੱਕ ਇਸ਼ੂ ਲਗਭਗ 1 ਸਾਲ ਪਹਿਲਾਂ ਕੁਝ ਬੱਚਿਆਂ ਨੂੰ ਲੈ ਕੇ ਹੋਇਆ ਸੀ। ਬੱਚਿਆਂ ਦੀ ਕੁਝ ਵੀਡੀਓ ਨੂੰ ਲੈ ਕੇ ਮਾਮਲਾ ਚੱਲਿਆ। ਉਹ ਮਾਮਲੇ ਨੂੰ ਲੈ ਕੇ ਲਗਭਗ ਜਨਵਰੀ ਦੇ ਮਹੀਨੇ ਇੱਕ ਬਹੁਤ ਵੱਡਾ ਅਟੈਕ ਹੋਇਆ ਘਰਾਂ ਦੇ ਵਿੱਚ। ਜਿਹੜੇ ਜਿਹੜੇ ਬੱਚੇ ਉਹਨਾਂ ਬੱਚਿਆਂ ਦੇ ਨਾਲ ਸੀ, ਉਹ ਲਗਭਗ ਇਸ਼ੂ ਮੁੱਕ ਚੁੱਕਿਆ ਸੀ। ਨਾ ਤਾਂ ਕਿਸੇ ਤੇ ਪਰਚਾ ਹੋਇਆ, ਨਾ ਕਿਸੇ ਦੀ ਉਹ ਕੇਸ 'ਚ ਗ੍ਰਿਫਤਾਰੀ ਹੋਈ। ਪੁਲਿਸ ਨੇ ਉਸ ਮਾਮਲੇ ਨੂੰ ਵੀ ਉਵੇਂ ਗੰਭੀਰਤਾ ਨਾਲ ਨਹੀਂ ਲਿਆ ਗਾ। ਤੇ ਜਦੋਂ ਹੁਣ ਜਿਹੜੇ ਰਾਜਵਿੰਦਰ ਨਾਂ ਦੀ ਮੁੰਡੇ ਦੀ ਗੱਲ ਕਰਦੇ ਕਿ ਰਾਜਵਿੰਦਰ ਸਿੰਘ ਨੂੰ ਉਹਨਾਂ ਨੇ NFL ਦੇ ਗੇਟ ਤੇ ਘੇਰ ਕੇ ਉਹਨਾਂ ਦੇ ਛੱਟਾਂ ਮਾਰੀਆਂ, ਉਹਨਾਂ ਨੂੰ ਗੰਭੀਰ ਜ਼ਖਮੀ ਕੀਤਾ। ਤੇ ਜਿਹੜਾ ਪੁਲਿਸ ਦਾ ਰੋਲ ਹੈਗਾ ਅੱਜ ਵੀ ਪਹਿਲਾਂ ਵਾਲਾ ਹੀ ਹੈਗਾ। ਪੁਲਿਸ ਨੇ ਪਹਿਲਾਂ ਵੀ ਉਹਨੂੰ ਗੰਭੀਰਤਾ ਨਾਲ ਨਹੀਂ ਲਿਆ ਤੇ ਅੱਜ ਵੀ ਗੰਭੀਰਤਾ ਨਾਲ ਨਹੀਂ ਲਿਆ। ਅਸੀਂ ਸਮਝਦੇ ਹਾਂ ਕਿ ਜਿਹੜੇ ਪਰਿਵਾਰਾਂ ਦੇ ਉੱਤੇ ਹਮਲੇ ਹੋ ਰਹੇ ਤੇ ਜਿਹੜੇ ਪਰਿਵਾਰ ਕਰ ਰਹੇ ਹੈਗੇ, ਉਹ ਦੋਵੇਂ ਪਰਿਵਾਰ ਹੀ ਦਲਿਤ ਆ, ਸਾਰੇ ਮੁੰਡੇ ਹੀ ਦਲਿਤਾਂ ਚੋਂ ਆ। ਸਾਡੇ ਦਲਿਤ ਪਰਿਵਾਰਾਂ ਦੇ ਵਿੱਚ ਫੁੱਟ ਪਾ ਕੇ ਭਰਾ ਮਾਰੂ ਜੰਗ ਆ ਜਿਹੜੀ ਕਰਾਈ ਜਾ ਰਹੀ ਆ, ਉਹ ਇੱਕ ਸਿਆਸੀ ਲੋਕਾਂ ਦੀ ਖੇਡ ਆ ਇਹ ਸਾਰੀ, ਜਿਹੜੀ ਕਿ ਸਾਡੇ ਲੋਕਾਂ ਨੂੰ ਹਜੇ ਤੱਕ ਸਮਝ ਨਹੀਂ ਆਈ ਕਿ ਸਿਆਸੀ ਲੋਕਾਂ ਦੀ ਖੇਡ ਆ। ਕਿਉਂਕਿ ਜਦੋਂ ਸਿਆਸੀ ਲੋਕ ਸਾਡੇ ਭਾਈਚਾਰੇ ਦੇ ਵਿੱਚ ਫੁੱਟ ਪਾਉਣਗੇ, ਸਾਡੇ ਭਾਈਚਾਰੇ ਦੇ ਲੋਕਾਂ ਨੂੰ ਨਸ਼ਿਆਂ ਤੇ ਲਾਉਣਗੇ, ਸਾਡੇ ਭਾਈਚਾਰੇ ਦੇ ਲੋਕਾਂ ਦੇ ਮੁੰਡਿਆਂ ਨੂੰ ਇੱਕ ਦੂਜੇ ਦੇ ਮੁੰਡਿਆਂ ਨਾਲ ਲੜਾਉਣਗੇ, ਤੇ ਫੇਰ ਹੀ ਉਹਨਾਂ ਦੀ ਜਿਹੜੀ ਰਾਜਨੀਤੀ ਆ ਉਹ ਸਫਲ ਹੋਣੀ ਆ। ਹੁਣ ਜਿਹੜੀ ਕੱਲ੍ਹ ਥਾਣੇ ਦੇ ਵਿੱਚ ਘਟਨਾ ਘਟੀ, ਉਹ ਪੁਲਿਸ ਕਹਿ ਰਹੀ ਆ ਮਜ਼ਦੂਰਾਂ ਨੂੰ ਵੀ ਤੁਹਾਡੇ ਨਾਲ ਤਾਂ ਨਾ ਦਾਨ ਸਿੰਘ ਵਾਲੇ ਪਿੰਡ ਵਾਲੀ ਹੋਣੀ ਆ।
ਅੱਛਾ,
ਦਾਨ ਸਿੰਘ ਵਾਲਾ ਪਿੰਡ ਆ, ਇਸੇ ਗੋਨਿਆਣੇ ਪਿੰਡ ਬਲਾਕ ਦਾ ਹੀ ਪਿੰਡ ਹੈਗਾ। ਉੱਥੇ ਵੀ ਨਸ਼ਾ ਤਸਕਰਾਂ ਨੇ ਮਜ਼ਦੂਰਾਂ ਦੇ ਘਰਾਂ ਨੂੰ ਅੱਗਾਂ ਲਾਈਆਂ, ਮਜ਼ਦੂਰਾਂ ਨੂੰ ਫੱਟੜ ਕਰਤਾ, ਮਜ਼ਦੂਰਾਂ ਦੇ ਨੂੰ ਉੱਥੇ ਵੀ ਗੰਭੀਰ ਆ। ਤੇ ਜਿਹੜਾ ਲਖਵਿੰਦਰ ਸਿੰਘ ਆ ਮੁਲਾਜ਼ਮ, ਹੁਣ ਵੀ ਉਹਨਾਂ ਉਸੇ ਨੂੰ ਇਸ ਕੇਸ ਦੀ ਤਫਤੀਸ਼ ਦਿੱਤੀ ਗਈ ਆ, ਉਸੇ ਕੋ ਲਖਵਿੰਦਰ ਸਿੰਘ ਦੀ ਡਿਊਟੀ ਲੱਗੀ ਆ ਜਿਹੜੇ ਦੀ ਦਾਨ ਸਿੰਘ ਵਾਲੇ ਲੱਗੀ ਸੀ। ਦਾਨ ਸਿੰਘ ਵਾਲੇ ਵੀ ਉਸ ਦੀ ਜਿਹੜੀ ਬੋਲੀ ਸੀ, ਜਿਹੜੀ ਬੋਲ ਚਾਲ ਸੀ, ਉਹ ਵੀ ਉਸੇ ਤਰ੍ਹਾਂ ਦੀ ਸੀ ਤੇ ਅੱਜ ਭੋਖੜੇ ਦੇ ਵਿੱਚ ਵੀ ਉਸੇ ਤਰ੍ਹਾਂ ਦੀ ਆ। ਅਸੀਂ ਸਮਝਦੇ ਹਾਂ ਕਿ ਜੋ ਵਾਪਰ ਰਿਹਾ ਵਾ ਸਾਰਾ ਵਰਤਾਰਾ, ਉਹਦੇ ਪਿੱਛੇ ਇੱਕ ਸਿਆਸੀ ਲੋਕਾਂ ਦਾ ਹੱਥ ਹੈਗਾ। ਸਿਆਸੀ
ਇਹ ਜਿਹੜੇ ਧਿਰ ਇਹ ਵੀ ਨਸ਼ਾ ਨੁਸ਼ਾ ਵੇਚਦੀ ਹੈ?
ਇਹ ਵੀ ਨਸ਼ਾ ਵੇਚਦੀ ਆ ਜੀ, ਇਹ ਨਸ਼ੇ ਕਰਦੀ ਵੀ ਆ, ਇਹ ਨਸ਼ਾ ਵੇਚਦੀ ਵੀ ਆ, ਕਿਉਂਕਿ ਹੋਰ ਇਹਨਾਂ ਦੇ ਕੋਲੇ ਕੋਈ ਕੰਮ ਨਹੀਂ। ਜਿਹੜੇ ਮੁੰਡੇ ਆ ਕੇ ਬਾਹਰੋਂ ਮੁੰਡੇ ਆ ਕੇ ਅਟੈਕ ਕਰਦੇ ਆ, ਤਾਂ ਅਸੀਂ ਸਮਝਦੇ ਆ ਕਿ ਜਿਹੜਾ ਸਮਾਜ ਹੈਗਾ ਉਹਦੇ ਉੱਤੇ ਬਹੁਤ ਵੱਡਾ ਪ੍ਰਭਾਵ ਪੈ ਰਿਹਾ, ਮਾੜਾ ਪ੍ਰਭਾਵ ਪੈ ਰਿਹਾ। ਸਾਡੇ ਨੌਜਵਾਨ ਮੁੰਡੇ ਆ ਜਿਹੜੇ ਉਹ ਬੇਰੁਜ਼ਗਾਰ ਨੇ ਤੇ ਬੇਰੁਜ਼ਗਾਰ ਮੁੰਡੇ ਨਸ਼ਿਆਂ ਦੀ ਦਲਦਲ 'ਚ ਫਸੇ ਹੋਏ ਨੇ ਤੇ ਉਹ ਆਪਦੇ ਨਸ਼ਿਆਂ ਦੀ ਲਤ ਨੂੰ ਪੂਰਾ ਕਰਨ ਵਾਸਤੇ ਉਹ ਲੜਾਈਆਂ 'ਚ ਵੀ ਜਾਂਦੇ ਨੇ, ਉਹ ਚੋਰੀਆਂ ਵੀ ਕਰਦੇ ਨੇ, ਉਹ ਲੁੱਟਾਂ ਖੋਹਾਂ ਵੀ ਕਰਦੇ ਨੇ ਤੇ ਸਿਆਸੀ ਲੋਕ ਉਹਨਾਂ ਨੂੰ ਵਰਤ ਰਹੇ ਆ। ਤੇ ਅਸੀਂ ਇਸ ਵਰਤਾਰੇ ਦੀ ਨਿੰਦਿਆ ਕਰਦੇ ਹਾਂ ਤੇ ਇਨਸਾਫ ਦੀ ਮੰਗ ਕਰਦੇ ਹਾਂ, ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ, ਸਰਕਾਰਾਂ ਤੋਂ ਵੀ ਮੰਗ ਕਰਦੇ ਹਾਂ ਕਿ ਸਮਾਜ ਦੇ ਵਿੱਚ ਜਿੰਨੇ ਵੀ ਇਹੋ ਜਿਹੇ ਲੋਕ ਆ ਉਹਨਾਂ ਦੇ ਉੱਤੇ ਬਣਦੀਆਂ ਧਾਰਾਵਾਂ ਲਾ ਕੇ ਪਰਚੇ ਕੀਤੇ ਜਾਣ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤੇ ਜਾਣ। ਇਹ ਸਾਰਾ ਜਿਹੜਾ ਮਾਮਲਾ ਹੈਗਾ।
ਪਰਸੋਂ ਰਾਤ ਦੀ ਘਟਨਾ, ਹੁਣ ਤੱਕ ਕੋਈ ਪਰਚਾ ਹੋਇਆ ਕਿਸੇ ਦੇ ਦਰਜ?
ਪਰਚਾ ਹੋਇਆ ਜੀ, ਜਿਹੜੇ ਬੰਦੇ ਦਾ ਇਹਨਾਂ ਨੇ ਨਾਂ ਲਿਆ ਗਾ, ਇੱਕ ਗ੍ਰਿਡ ਬਸਤੀ ਚੋਂ ਮੁੰਡਾ ਕਹਿੰਦੇ ਆ ਜੀ, ਉਹਨੂੰ ਕਹਿੰਦੇ ਨੇਪਾਲੀ, ਨੇਪਾਲੀ ਨਾਂ ਦੇ ਨਾਲ ਮਸ਼ਹੂਰ ਆ ਉਹ ਬੰਦਾ, ਉਹਦਾ ਇਹਨਾਂ ਨੇ ਨਾਂ ਲਿਆ, ਪੁਲਿਸ ਨੇ ਉਹਨੂੰ ਅਰੈਸਟ ਕੀਤਾ ਲੋਕਾਂ ਦੇ ਦਬਾਅ ਸਦਕਾ। ਕੱਲ੍ਹ ਲੋਕ ਥਾਣੇ ਗਏ, ਪਰ ਸੁਣਨ ਦੇ ਵਿੱਚ ਇਹ ਆਇਆ ਕਿ ਸਿਆਸੀ ਲੋਕ ਸ਼ਾਮ ਨੂੰ ਉਹਨੂੰ ਘਰੇ ਲੈ ਆਏ।
ਅੱਛਾ।
ਫਿਰ ਜਦੋਂ ਸਵੇਰੇ ਪਤਾ ਲੱਗਿਆ ਵੀ ਲੋਕ ਇਕੱਠੇ ਹੋ ਰਹੇ ਆ, ਫਿਰ ਉਹਨੂੰ ਥਾਣੇ ਦੇ ਵਿੱਚ ਵਾਪਸ ਭੇਜ ਵੀ ਦਿੱਤਾ। ਅਸੀਂ ਇਹ ਸਿੱਧਾ ਸਪਸ਼ਟ ਕਹਿਣਾ
ਸਿਆਸੀ ਲੋਕ ਕੌਣ ਨੇ? ਮਤਲਬ ਉਹ ਸਰਕਾਰ ਦੇ ਬੰਦੇ ਨੇ ਕੋਈ?
ਸਰਕਾਰ ਦੇ ਬੰਦੇ ਨੇ, ਭਾਵੇਂ ਉਹ ਸੱਤਾ ਦੇ ਵਿੱਚ ਨਹੀਂ ਹੈਗੇ, ਪਰ ਉਹਨਾਂ ਦਾ ਸਿਆਸੀ ਰਸੂਖ ਆ ਜਿਹੜਾ, ਉਹਨਾਂ ਦਾ ਰਸੂਖ ਅੱਜ ਵੀ ਜਿਉਂਦਾ ਤਿਉਂ ਹੀ ਆ।
ਜੀ
ਭਾਵੇਂ ਆਮ ਆਦਮੀ ਪਾਰਟੀ ਇਹ ਕਹੀ ਜਾਂਦੀ ਆ ਕਿ ਬਦਲਾਅ ਆ ਗਿਆ ਜੀ, ਅਸੀਂ ਤਾਂ ਬਦਲਾਅ ਕਰਤਾ ਜੀ, ਇਨਕਲਾਬ ਕਰਤਾ, ਪਰ ਅੱਜ ਵੀ ਉਹੀ ਕੁਛ ਆ, ਉਹੀ ਰਸੂਖ ਵਾਲੇ ਲੋਕ ਆ ਜਿਹੜੇ, ਉਹਨਾਂ ਲੋਕਾਂ ਦੇ ਅੱਜ ਵੀ ਥਾਣਿਆਂ ਦੇ ਵਿੱਚ, ਅਦਾਲਤਾਂ ਦੇ ਵਿੱਚ ਉਹਨਾਂ ਦਾ ਬੋਲਬਾਲਾ ਗਾ। ਅੱਜ ਵੀ ਜਿਹੜੇ ਲੋਕ ਮੰਨ ਲਓ ਅੱਜ ਜੇ ਲੋਕ ਕੋਈ ਕਿਸੇ ਨੂੰ ਕਹਿੰਦਾ ਕਿ ਤੁਸੀਂ ਸਾਡੇ ਵਿਹੜੇ 'ਚ ਨਸ਼ਾ ਵੇਚਦੇ ਹੋ, ਤਾਂ ਜਿਹੜਾ ਕਹਿੰਦਾ ਹੈਗਾ ਅੱਜ ਵੀ ਉਹਨਾਂ ਦੇ ਉੱਤੇ ਅਟੈਕ ਹੋ ਜਾਂਦਾ। ਭੋਖੜੇ ਪਿੰਡ ਦੀ ਵੀ ਲਗਭਗ ਘਟਨਾ ਗੀ ਜਿਹੜੀ ਇਸੇ ਤਰ੍ਹਾਂ ਦੀ ਆ। ਜਿਹੜੇ ਲੋਕ ਕਿਸੇ ਨੂੰ ਰੋਕਦੇ ਆ ਵੀ ਯਾਰ ਤੂੰ ਆਹ ਨਾ ਕਰ, ਤੂੰ ਗਲਤ ਕਰ ਰਿਹਾ ਹੈਗਾ, ਜਿਹੜੇ ਸਾਰੇ ਆ, ਜਿਵੇਂ ਮਾਲੀ ਦਾ ਘਰ ਆ ਪਿਛਲੇ ਪਾਸੇ, ਹੁਣ ਮਾਲੀ ਪਰਿਵਾਰ ਵੀ ਹੈ ਤਾਂ ਇਸੇ ਵਿਹੜੇ 'ਚੋਂ ਹੀ ਹੈਗਾ, ਪਰ ਸਾਰਾ ਵਿਹੜਾ ਉਹਦੇ ਵਿਰੋਧ 'ਚ ਇਸ ਕਰਕੇ ਖੜਾ ਹੋਇਆ ਕਿਉਂਕਿ ਉਹ ਨਸ਼ੇ ਵੇਚਦੇ ਆ, ਉਹ ਨਸ਼ਾ ਖਾਣ ਵੇਚਣ ਵਾਲਿਆਂ ਨੂੰ ਸ਼ਹਿ ਦੇ ਰਹੇ ਆ ਤੇ ਉਹਨਾਂ ਨੂੰ ਸਿਆਸੀ ਲੋਕ ਸ਼ਹਿ ਦੇ ਰਹੇ ਆ
ਤੇ ਰੋਕਣ ਵਾਲੇ ਉੱਤੇ ਆ ਕੁਝ ਹੋਇਆ।
ਤੇ ਰੋਕਣ ਵਾਲਿਆਂ ਦੇ ਉੱਤੇ ਅਟੈਕ ਹੋ ਰਿਹਾ ਹੈਗਾ। ਅਸਲ 'ਚ ਮਾਮਲਾ ਇਹ ਆ ਤੇ ਅਸੀਂ ਜਥੇਬੰਦੀਆਂ ਵੱਲੋਂ ਜਿਹੜੀ ਤਾਨ ਸਿੰਘ ਜਬਰ ਵਿਰੋਧੀ ਕਮੇਟੀ ਬਣੀ ਆ, ਜਿਹਦੇ ਵਿੱਚ ਲਗਭਗ 7 ਜਥੇਬੰਦੀਆਂ, ਅਸੀਂ ਭੋਖੜੇ ਦੇ ਮਜ਼ਦੂਰਾਂ ਦੇ ਲੋਕਾਂ ਦੇ ਨਾਲ ਆ, ਅਸੀਂ ਇਨਸਾਫ ਤੱਕ ਇਹਨਾਂ ਦੇ ਨਾਲ ਖੜਾਂਗੇ ਤੇ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਦਾਨ ਸਿੰਘ ਵਾਲੀ ਘਟਨਾ ਤੇ ਦੁਬਾਰਾ ਅਸੀਂ ਹੁਣ ਦਾਨ ਸਿੰਘ ਵਾਲਾ ਭੋਖੜੇ ਪਿੰਡ ਨੂੰ ਨਹੀਂ ਬਣਨ ਦੇਵਾਂਗੇ। ਦਾਨ ਸਿੰਘ ਵਾਲਾ ਪਿੰਡ।
ਹਾਂਜੀ,
ਹਜੇ ਪੁਲਿਸ ਵਾਲੇ ਬੋਲ ਰਹੇ ਆ ਵੀ ਤੁਹਾਡੀ ਦਾਨ ਸਿੰਘ ਵਾਲੇ ਗੱਲ ਹੋਊਗੀ, ਤੁਹਾਨੂੰ ਅੱਗ ਲਾ ਕੇ ਫੂਕਾਂਗੇ।
ਅੱਛਾ, ਅੱਗੋਂ ਇਹ ਕਹਿੰਦੇ ਆ।
ਪੁਲਿਸ ਵਾਲੇ ਬੋਲ ਰਹੇ ਹੈਗੇ, ਅੱਗੇ ਕਹਿੰਦੇ ਹੈਗੇ, ਕਿਹਾ ਇਹਨਾਂ ਨੇ, ਹੂੰ।
ਹਾਂ, ਪੁਲਿਸ ਕਹਿੰਦੀ ਹੈ ਜੀ।
ਕਿਹਾ ਇਹਨਾਂ ਨੇ, ਪੁਲਿਸ ਵਾਲਿਆਂ ਨੇ ਕਿਹਾ ਹੈਗਾ।
ਤੁਸੀਂ ਸੀਗੇ ਜਦੋਂ ਆ ਕੁਝ ਵਾਪਰਿਆ ਰਾਤ ਪਰਸੋਂ?
ਇਹ ਬੋਲ ਰਹੇ ਹੈਗੇ, ਪੁਲਿਸ ਵਾਲੇ ਬੋਲ ਰਹੇ ਵੀ ਤੁਹਾਡੇ ਨਾਲ ਦਾਨ ਸਿੰਘ ਵਾਲੀ ਗੱਲ ਹੋਊਗੀ।
ਨਹੀਂ ਨਹੀਂ, ਮੈਂ ਕਿਹਾ ਪਰਸੋਂ ਜਦੋਂ ਇਹ ਕੁਝ ਹੋਇਆ ਰਾਤ ਨੂੰ ਤੁਸੀਂ ਸੀਗੇ ਇੱਥੇ ਉਦੋਂ?
ਅਸੀਂ ਦੇਖ ਰਹੇ ਸੀ, ਅਸੀਂ ਦੇਖ ਰਹੇ 5 ਬੰਦੇ ਲੜ ਰਹੇ ਸੀ, ਇਹ 25 ਬੰਦੇ ਸੀਗੇ ਜਿਹੜੇ ਲੈ ਕੇ ਆਏ ਹੈਗੇ।
ਕੀ ਸੀਗਾ, ਕੀ ਦੇਖਿਆ ਤੁਸੀਂ ਆਪਣੇ? ਹਾਂ,
ਇਹ ਲੈ ਕੇ ਆਏ ਬੰਦੇ 25 ਬੰਦੇ ਸੀਗੇ।
ਕੀ ਕੀਤਾ ਉਹਨਾਂ ਨੇ ਆ ਕੇ?
ਇਹਨਾਂ ਨੇ ਅਟੈਕ ਕੀਤਾ ਹੈਗਾ, ਅਟੈਕ ਕੀਤਾ, ਇਹਨਾਂ ਕੋਲ ਸਭ ਕੁਛ ਸੀਗਾ, ਤਲਵਾਰਾਂ, ਕਾਪੇ, ਸਭ ਕੁਛ ਇਹਨਾਂ ਕੋਲ ਹੀ, ਇੱਟਾਂ ਡੋਲੇ ਚਲਾਏ, ਸਭ ਕੁਛ ਚਲਾਇਆ ਇਹਨਾਂ ਨੇ, ਇਹਨਾਂ ਨੇ ਚਲਾਇਆ ਹੈਗਾ, ਚਲਾਈ ਗਿਆ।
ਹੂੰ ਹਾਂ ਹਾਂ ਹਾਂ, ਠੀਕ ਹੈ। ਚਲਾਈ ਗਏ ਨੇ ਵਾ।
ਹਾਂ, ਬੱਚੇ ਵੀ ਨਹੀਂ ਦੇਖੇ ਇਹਨਾਂ ਨੇ ਨਾ,
ਹੂੰ, ਕੋਈ ਨਹੀਂ ਵੇਖਿਆ। ਹਾਂ, ਪਹਿਲਾਂ ਕਦੇ ਪਿੰਡ ਚ ਆਏ ਹੋਇਆ?
ਨਾ ਹੀ ਹੋਇਆ ਸਾਡੀ ਨਗਰੀ 'ਚ ਨਹੀਂ ਹੋਇਆ ਜੀ, ਨਾ ਸਾਡੀ ਨਗਰੀ 'ਚ ਨਹੀਂ ਹੋਇਆ ਇਹ ਕੰਮ, ਪਹਿਲੀ ਜ਼ਿੰਦਗੀ 'ਚ ਇਹ ਪਹਿਲਾ ਚਾਂਸ ਹੋਇਆ ਇਹ ਕੰਮ।
ਕਦੇ ਨਹੀਂ ਹੋਇਆ। ਹੂੰ, ਪਹਿਲੀ ਵਾਰ ਹੋਇਆ।
ਹਾਂਜੀ।
ਹਾਂ ਹਾਂ, ਕਿਵੇਂ ਦੇਖਦੇ ਹੋ ਜੀ ਜਿਹੜਾ ਕੁਝ ਇਹ ਵਾਪਰਿਆ? ਮਤਲਬ ਇਸ ਤੋਂ ਪਹਿਲਾਂ ਇੱਕ ਚੰਦਭਾਨ ਘਟਨਾ ਵਾਪਰਦੀ ਹੈ, ਉਸ ਤੋਂ ਪਹਿਲਾਂ ਅੱਗ ਲੱਗਦੀ ਹੈ ਦਾਨ ਸਿੰਘ ਵਾਲੇ, ਹੁਣ ਭੋਖੜਿਓ ਵੀ ਆ, ਮਤਲਬ 2-3 ਮਹੀਨਿਆਂ ਵਿੱਚ ਏਡੀਆਂ ਵੱਡੀਆਂ ਘਟਨਾਵਾਂ ਨੂੰ ਕੀ ਲਿਖਦਾ ਪ੍ਰਸ਼ਾਸਨ ਕਿੱਥੇ ਹੈ?
ਅੱਛਾ, ਸਭ ਤੋਂ ਪਹਿਲਾਂ ਤਾਂ ਮੈਂ ਲੋਕ ਆਵਾਜ਼ ਚੈਨਲ ਦਾ ਧੰਨਵਾਦ ਕਰਦਾ ਵੀ ਜਿਹੜੇ ਸਾਡੇ ਨਿੱਕੇ ਜਿਹੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਹੋ।
ਜੀ
ਮੈਂ ਕਾਮਰੇਡ ਅਮੀ ਲਾਲ, ਪਿੰਡ ਬਲਾੜ ਮਹਿਮਾ, ਮੈਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਲਿਬਰੇਸ਼ਨ ਦਾ ਸੂਬਾ ਆਗੂ ਹਾਂ।
ਜੀ
ਸਾਥੀਓ, ਗੱਲ ਇਹ ਹੈ, ਇੱਕ ਬੰਦੇ ਨੇ ਕਹੀ ਸੀ, ਸਿਆਣੇ ਨੇ, ਬਜ਼ੁਰਗ ਨੇ, ਕਹਿੰਦਾ ਵੀ ਇਹ ਬਦਲਾਅ ਦੇ ਨਾਂ ਤੇ ਉਵੇਂ ਬਦਲਾਅ ਨਹੀਂ ਆਇਆ ਜਿਵੇਂ ਲੋਕ ਕਹਿੰਦੇ ਸੀ, ਉਹਨਾਂ ਮੁਤਾਬਕ ਬਦਲਾਅ ਆ ਗਿਆ। ਹੁਣ ਕੋਈ ਇਹ ਇੱਕ ਨਵੀਂ ਘਟਨਾ ਨਹੀਂ, ਮੰਨ ਕੇ ਚਲੋ ਵੀ ਸ਼ੁਰੂ ਦੇ ਵਿੱਚ ਕੋਟ ਫੱਤੇ ਥਾਣੇ ਦੇ ਵਿੱਚ ਉੱਥੇ ਇੱਕ ਗਰੀਬਣੀ ਬੁੜੀ ਸੀ, ਦੋ ਉਹਦੇ ਮੁੰਡੇ ਸੀ, ਇੱਕ ਉਹਦੇ ਘਰ ਵਾਲਾ ਸੀ, ਉਹਦਾ ਘਰ ਵਾਲਾ ਸੀਰੀ ਲੱਗਦਾ ਸੀ, ਉਹਦਾ ਮੁੰਡਾ ਸੀ ਇੱਕ, ਉਹ ਥੋੜ੍ਹਾ ਜਿਹਾ ਮੁੰਡਿਆਂ ਨਾਲ ਰਹਿੰਦਾ ਸੀਗਾ, ਇਹ ਜਾਣਾ ਹੀ।
ਜੀ ਹਾਂ ਜੀ
ਇੱਕ ਮੁੰਡਾ ਵਧੀਆ ਉਹਦੇ ਨਾਲ ਮਿਸਤਰੀ ਨਾਲ ਦਿਹਾੜੀ ਜਾਂਦਾ ਹੁੰਦਾ ਸੀ।
ਹੂੰ
ਉਹ ਕਿਤੇ ਉਹਨਾਂ ਦੀ ਆਪਸ ਵਿੱਚ ਤੂੰ ਤੂੰ ਹੋ ਗਈ ਮੁੰਡਿਆਂ ਦੀ, ਬਾਹਰ ਜਾ ਕੇ ਉਹਨਾਂ ਦਾ ਸਾਰਾ ਸਮਾਨ ਘਰ ਭੰਨਤਾ।
ਜੀ
ਭੰਨਤਾ। ਉਦੋਂ ਬਾਅਦ ਉੱਥੇ ਉਹ ਯੂਨੀਅਨ ਵਾਲਿਆਂ ਕੋਲੇ ਗਈ, ਯੂਨੀਅਨ ਵਾਲੇ ਗਏ ਭਾਈ ਥਾਣੇ, ਉਹਨਾਂ ਦੀ ਕੋਈ ਸੁਣਵਾਈ ਨਾ ਹੋਈ।
ਜੀ
ਹਾਲਾਂਕਿ ਜਿਹੜਾ MLA Amit ਰਤਨ, ਉਹ ਦੋਸ਼ੀਆਂ ਦੇ ਸਿਰ ਤੇ ਖੜਾ ਸੀ। ਅਸੀਂ ਉਸ ਵਿਸ਼ੇ ਤੇ ਮੈਡਮ ਨੂੰ ਵੀ ਇੱਕ ਵਾਰੀ SSP ਨੂੰ ਮਿਲ ਲਏ ਬਠਿੰਡੇ, DSP ਨੂੰ ਵੀ ਅਸੀਂ ਦੋ ਤਿੰਨ ਵਾਰੀ ਮਿਲੇ, ਅਜੇ ਤੱਕ ਜਿਉਂ ਦੀ ਤਿਉਂ ਹੀ ਆ।
ਜੀ
ਹਾਲਾਂਕਿ ਉਲਟਾ ਉਹਨਾਂ ਨੇ ਕ੍ਰੋਸਿੰਗ ਕੇਸ ਬਣਾਤਾ, ਉਹ ਜਿਹੜੀ ਲੇਡੀ ਨੇ ਕੁੱਟ ਖਾਧੀ ਵਿੱਚ ਉਹ ਵੀ ਪਾਤੀ।
ਠੀਕ ਹੈ।
ਹਾਲਾਂਕਿ ਸਾਡੀ ਪਾਰਟੀ CPM liberation ਦੇ ਦਬਾਅ ਸਦਕਾ ਉਹ ਲੇਡੀ ਤਾਂ ਅਸੀਂ ਕਢਾ ਲਈ।
ਤੇ ਦੂਜਿਆਂ ਦੇ ਬਿਆਨ ਵੀ ਕਰਵਾਤੇ। ਹੁਣ ਦੇਖਦੇ ਆ ਉਹ ਕੱਢਦੇ ਆ ਕਿ ਨਹੀਂ ਕੱਢਦੇ। ਇਹ 6-7 ਮਹੀਨਿਆਂ ਦੀ ਗੱਲ ਹੈ। ਉਸ ਤੋਂ ਬਾਅਦ ਦਾਨ ਸਿੰਘ ਵਾਲੇ ਮਾਮਲਾ ਹੋਇਆ। ਦਾਨ ਸਿੰਘ ਵਾਲੇ ਇਹ 9 ਜਨਵਰੀ ਦੀ ਰਾਤ ਨੂੰ ਹੋਇਆ। ਹੁਣ ਕਹਿ ਦਿੰਦੇ ਆ ਕਿ ਵੀ ਤੁਸੀਂ ਤਾਂ ਪ੍ਰਸ਼ਾਸਨ ਨੂੰ ਐਵੇਂ, ਥੋੜੀ ਤਾਂ ਆਦਤ ਹੀ ਆ ਕਹਿਣ ਦੀ, ਆਦਤ ਨਹੀਂ, ਤੱਥਾਂ ਦੇ ਆਧਾਰ ਤੇ ਬੋਲਣਾ ਪੈਂਦਾ। ਆਪਾਂ ਨੂੰ ਇਹ ਵੀ ਪਤਾ ਵੀ ਮੈਂ ਤੁਹਾਡੇ ਖਿਲਾਫ ਮਾੜੀ ਜੀ ਗਲਤ ਗੱਲ ਕਹਿਦਾ, ਤੁਸੀਂ ਉਹਦੀ ਕੋਰਟ ਦਾ ਮੂੰਹ ਕਰ ਲਓਗੇ। ਮੈਨੂੰ ਆਪਣੇ ਉੱਥੇ ਕਹਿਣ ਲੱਗੇ ਵੀ ਤੁਸੀਂ ਪ੍ਰਸ਼ਾਸਨ ਨੂੰ ਕਿਵੇਂ ਜ਼ਿੰਮੇਵਾਰ ਠਹਿਰਾਉਣੇ ਹੋ? ਮੈਂ ਕਿਹਾ ਜੀ ਇੱਕ ਦਿਨ ਪਹਿਲਾਂ ਇਹਨਾਂ ਦੀ ਲੜਾਈ ਹੋਈ ਸੀ, ਬੰਦੇ ਜੀ ਹਸਪਤਾਲ ਦਾਖਲ ਆ, ਰੁੱਕਾ ਇਹਨਾਂ ਦੇ ਕੋਲੇ ਆ ਗਿਆ। ਰੁੱਕਾ ਇਹਨਾਂ ਦੇ ਕੋਲੇ ਆਉਣ ਦੇ ਬਾਵਜੂਦ ਪੁਲਿਸ ਨੇ 2 ਦਿਨ ਕੀ ਕੀਤਾ? ਫਿਰ ਜਿਨ੍ਹਾਂ ਦੇ ਸੱਟਾਂ ਵੱਜੀਆਂ ਸੀ ਉਹਨਾਂ ਦੀਆਂ ਬੁੜੀਆਂ ਸਰਪੰਚ ਦੇ ਘਰੇ ਜਾ ਵੜੀਆਂ। ਸਰਪੰਚ ਦੇ ਘਰੇ ਜਾ ਕੇ ਆਂਹਦੀਆਂ ਸਾਡਾ ਕੋਈ ਮਰ ਜੂ, ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡਾ ਟਿਕਾ ਕਰਾ ਦੇ। ਹਾਲਾਂਕਿ ਜਿਹੜੇ ਬੰਦੇ ਨੇ ਘਰ ਸਾੜੇ ਸੀ ਇਹਨਾਂ ਦੇ, ਹਰਵਿੰਦਰ ਨੇ, ਉਹ ਕੋਲੇ ਖੜਾ ਸੀ। ਉਹਨੂੰ ਆਂਹਦਾ, ਮੈਂ ਉਹ ਲੇਡੀਜ਼ ਨੂੰ ਆਂਹਦਾ, ਕਹਿੰਦਾ ਮੈਂ ਤੇਰੇ ਉੱਤੇ ਗੱਡੀ ਚੜਾ ਦੂੰ, ਤੂੰ ਐਂ ਕਿਵੇਂ ਕਰਦੀ ਆ? ਕਿਰਪਾਨ ਕੱਢ ਲਈ। ਸਰਪੰਚ ਨੇ ਇੱਕ ਵਾਰੀ ਵੀ ਨਹੀਂ ਉਹਨੂੰ ਕਿਹਾ ਵੀ ਤੂੰ ਇਹ ਕੀ ਕਰਦਾ ਵੀ ਮੇਰੇ ਘਰੇ। ਉਹ ਚੁੱਪ ਕਰਕੇ ਡਰਦੀਆਂ ਮਾਰੀਆਂ ਆ ਗਈਆਂ। ਫਿਰ ਜਦੋਂ ਤੁਰ ਪਈਆਂ, ਉਹਨਾਂ ਨੂੰ ਆਂਹਦਾ ਅੱਜ ਰਾਤ ਨੂੰ ਤੁਹਾਡੇ ਘਰਾਂ ਨੂੰ ਅੱਗ ਲਾਵਾਂਗੇ। ਉਹ ਭਾਈ ਡਰ ਗਈਆਂ ਕਿ ਉਹ ਘਰ ਵਾਲੇ ਉਹਨਾਂ ਦੇ ਇੱਥੇ ਹਸਪਤਾਲ ਦਾਖਲ ਸੀ, ਉਹ ਆਪਦੇ ਬੱਚੇ ਲੈ ਕੇ ਕੋਈ ਕਿਤੇ ਭੱਜ ਗਈ, ਕੋਈ ਕਿਤੇ ਭੱਜ ਗਈ। ਫਿਰ ਰਾਤ ਨੂੰ ਇਹਨਾਂ ਨੇ ਵਾਕਾ ਕੀਤਾ, ਨੰਗਾ ਨਾਚ ਨੱਚਿਆ ਉੱਥੇ ਇਹਨਾਂ ਨੇ। ਤੁਸੀਂ ਇਹ ਲਾ ਲਓ ਹਿਸਾਬ ਵੀ 10:30 ਵਜੇ ਤੋਂ ਲੈ ਕੇ ਤੜਕੇ ਸੁਬਾਹ 4:15 ਵਜੇ ਤੱਕ ਇਹ ਕੁਛ ਕੀਤਾ ਇਹਨਾਂ ਨੇ। ਤੇ ਛੀਏ ਦੇ ਛੀਏ ਘਰ ਸੀ ਜਿਹੜੇ, ਉਹਨਾਂ ਨੇ ਉਹ ਕੁਛ ਕੀਤਾ ਜਿਹੜਾ ਨਾ ਕਰਨਾ ਹੋਵੇ। ਜਿਹੜੇ ਕੱਚ ਦੇ ਅੱਧੇ ਬੋਤਲਾਂ ਸੀ, ਉਹਨਾਂ ਦੇ ਵਿੱਚ ਪੈਟਰੋਲ ਪਾ ਕੇ, ਬੱਤੀਆਂ ਪਾ ਕੇ, ਬੰਬ ਬਣਾ ਕੇ ਤੇ ਛੱਤਾਂ ਉਡਾਈਆਂ ਸੀ। ਤੁਸੀਂ ਵੀਡੀਓ ਵੀ ਦੇਖਿਓ, ਮੇਰਾ ਖਿਆਲ ਬਾਈ ਮਨਿੰਦਰਜੀਤ ਗਿਆ ਵੀ ਸੀ ਉੱਥੇ। ਉੱਥੇ ਫਿਰ ਅਸੀਂ ਗਏ, ਇਹ ਸਾਥੀ ਵੀ ਨਾਲ ਸੀ, ਅਸੀਂ ਸਾਰੀਆਂ ਜਥੇਬੰਦੀਆਂ ਨੂੰ ਸੱਦਾ ਪੱਤਰ ਦਿੱਤਾ। ਉੱਥੇ ਜਬਰ ਵਿਰੋਧੀ ਐਕਸ਼ਨ ਕਮੇਟੀ ਬਣਾਈ ਦਾਨ ਸਿੰਘ ਵਾਲੇ ਦੇ ਨਾਂ ਤੇ, ਇੱਕ ਪਿੰਡ ਦੀ ਕਮੇਟੀ ਬਣਾਈ। ਹਾਲਾਂਕਿ ਜਿਨ੍ਹਾਂ ਦੇ ਘਰ ਸਾੜੇ ਸੀ ਉਹ ਬੰਦੇ ਵੀ ਆਪਦਾ ਨਾਂ ਲਿਖਾਉਣ ਨੂੰ ਤਿਆਰ ਨਹੀਂ ਸੀ। ਚਲੋ ਅਸੀਂ 5-7 ਬੰਦੇ ਜਿਨ੍ਹਾਂ ਨੂੰ ਜਾਣਦੇ ਸੀ ਉਹਨਾਂ ਦੇ ਲਿਖ ਤੇ। ਉਸ ਤੋਂ ਬਾਅਦ ਅਸੀਂ ਡੀਸੀ ਦੇ ਧਰਨਾ ਮਾਰਿਆ। ਫਿਰ ਅਸੀਂ ਲੋਕਾਂ ਦਾ ਡਰ ਚੱਕਣ ਵਾਸਤੇ ਉੱਥੇ ਅਸੀਂ ਇੱਕ ਰੈਲੀ ਕੀਤੀ। ਜਦੋਂ ਅਸੀਂ ਰੈਲੀ ਕੀਤੀ, ਤੱਪੜ ਤੁੱਪੜ ਵਿਛਾ ਤੇ ਅਸੀਂ ਜਿਹੜੇ ਮੇਨ ਬੰਦੇ ਸੀਗੇ, ਲੀਡਰ ਉਹ ਖੜੇ, ਡਰਦਾ ਕੋਈ ਪਿੰਡ ਦਾ ਉੱਥੇ ਆਵੇ ਨਾ। ਫਿਰ ਅਸੀਂ 2 ਗੱਡੀਆਂ 3 ਉੱਥੋਂ ਮਾਨਸਾ ਤੋਂ ਭਰ ਕੇ ਲਿਆਏ ਬੰਦਿਆਂ ਨੂੰ, ਝੰਡੇ ਲੈ ਕੇ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ, ਲੋਕ ਆਉਣ ਲੱਗ ਗਏ, ਫਿਰ ਹੌਲੀ ਹੌਲੀ ਪੂਰਾ ਇਕੱਠ ਹੋ ਗਿਆ। ਉਸ ਤੋਂ ਬਾਅਦ ਫਿਰ ਇਹ ਵਾਕਾ ਚੰਦ ਪਾਣ ਵਾਲਾ ਹੋ ਗਿਆ, ਠੀਕ ਹੈ। ਹੋਰ ਬਥੇਰੇ ਹੋਈ ਜਾਂਦੇ ਆ, ਉਹ ਮਸ਼ਾਣੇ ਸੀ, ਉਹ ਹੋ ਗਿਆ।
ਇੱਥੋਂ ਵਾਲੇ ਨੂੰ ਕਿਵੇਂ ਦੇਖਦੇ ਜਿਹੜਾ ਕੁਝ?
ਜਿਹੜਾ ਇੱਥੋਂ ਵਾਲਾ, ਹੁਣ ਇੱਥੋਂ ਵਾਲੇ ਤੇ ਆ ਜਾਓ, ਜਿੰਨਾ ਕਿ ਮੈਨੂੰ ਪਤਾ ਲੱਗਿਆ, ਇਹ ਜਿਹੜਾ ਇੱਥੇ ਕੋਈ ਨੇਪਾਲੀ ਨਪੂਲੀ ਆ, ਠੀਕ ਆ, ਗੁੰਡਾ ਟਾਈਪ ਦਾ ਬੰਦਾ ਜੇ ਉਹਨੂੰ ਆਪਣੇ ਆਪ ਨੂੰ ਆਏ ਆ ਨਾ ਵੀ ਮੈਂ ਗੁੰਡਾ, ਅਸੀਂ ਗੁੰਡੇ ਗਾਂਡੇ ਤਾਂ ਹੈ ਹੀ ਨਹੀਂ।
ਜੀ।
ਅਸੀਂ ਤਾਂ ਆਹ ਜਿਹੜੀ ਜਨਤਾ ਬੈਠੀ ਇਹਨਾਂ ਦੇ ਆ ਸੇਵਾਦਾਰ। ਪਰ ਉਹ ਇਹ ਹੰਕਾਰ ਕੱਢਦੇ ਆਪਦੇ ਮਨ ਦੇ ਵਿੱਚੋਂ ਵੀ ਖਣੀ ਅਸੀਂ ਇੱਥੇ ਗੁੰਡਾ ਨਾਲ ਨੱਚਾਂਗੇ, ਜੇ ਇਹ ਲੋਕ ਸਾਡੇ ਨਾਲ ਖੜਨਗੇ ਅਸੀਂ ਇਹ ਕੰਮ ਨਹੀਂ ਹੋਣ ਦੇਣਾ।
ਇਹ ਮਾੜਾ ਹੋਇਆ ਕੁੱਲ ਮਿਲਾ ਕੇ। ਪਹਿਲੀ ਮੇਨ ਗੱਲ ਤਾਂ ਮੁੱਦਾ ਉੱਥੇ ਆ ਕੇ ਖੜਦਾ ਵੀ ਜਿਹੜੇ ਬੰਦੇ ਨੇ ਇਹਨਾਂ ਨੇ ਸੱਟਾਂ ਮਾਰੀਆਂ ਉੱਥੇ, ਉਹਦਾ ਥਾਣੇ 'ਚ ਦੱਸਣ ਤਾਂ ਸਹੀ ਵੀ ਕੀ ਕਸੂਰ ਸੀ। ਨੇਪਾਲੀ ਜਦੋਂ ਲੈ ਕੇ ਗਏ ਸੀ, ਹਾਲਾਂਕਿ ਨੇਪਾਲੀ ਦੀ ਸ਼ਾਇਦ ਇਹ ਹੋ ਰਿਹਾ, ਫਿਰ ਨੇਪਾਲੀ ਦੇ ਪਿੱਛੇ ਵੀ ਹੱਥ ਹੈ। ਇਹ ਜਿਹੜੇ ਲੀਡਰ ਹੈ ਵੋਟਾਂ ਪੱਕੀਆਂ ਕਰਦੇ ਆ, ਜੇ ਤਾਂ ਕੋਈ ਵਰਿਆ ਕੇ ਇਹਨਾਂ ਦੇ ਲੋਟ ਆਉਂਦਾ ਤਾਂ ਵਰਿਆ ਕੇ ਲੋਟ ਕਰ ਲੈਂਦੇ ਆ, ਨਹੀਂ ਨਸ਼ੇ ਨਾਲ ਲੋਟ ਕਰ ਲੈਂਦੇ। ਜੇ ਨਸ਼ੇ ਨਾਲ ਵੀ ਲੋਟ ਨਾ ਆਵੇ ਫਿਰ ਜਿਹੜਾ ਕੋਈ ਰਾਤ ਇੱਥੇ ਹੋਇਆ ਫਿਰ ਐਂ ਕਰਦੇ। ਇਸ ਕਰਕੇ
ਹੁਣ ਤੱਕ ਕਾਰਵਾਈ ਕੋਈ ਠੋਸ ਕੀਤੀ ਗਈ ਹੈ?
ਕੋਈ ਕਾਰਵਾਈ ਠੋਸ ਨਹੀਂ ਹੋਈ। ਕੱਲ ਅਸੀਂ SHO ਨੂੰ ਮਿਲੇ ਵੀ ਸੀ, ਗੋਂਗਲੂਆਂ ਤੋਂ ਮਿੱਟੀ ਝਾੜੀ ਆ ਉਹਨੇ। ਪਰ ਇੱਕ ਗੱਲ ਅਸੀਂ ਦੱਸ ਦਿੰਨੇ ਆ SHO ਨੂੰ ਵੀ ਮਿੱਤਰਾ, ਸਾਨੂੰ ਨਹੀਂ ਪਤਾ ਤੇਰਾ ਕਿਹੋ ਜਿਹਾ ਘਰ ਆ ਕਿਹੋ ਜਿਹਾ ਨਹੀਂ, ਸਾਨੂੰ ਤੇਰੇ ਤੇ ਕੋਈ ਤਰਸ ਨਹੀਂ, ਤੇਰੇ ਬੱਚਿਆਂ ਤੇ ਤਰਸ ਹੈ। ਤੂੰ ਬੰਦਿਆਂ ਦੇ ਬਣ ਕੇ ਚੁੱਪ ਕਰਕੇ ਇਹਨਾਂ ਨੂੰ ਇਨਸਾਫ ਦੇ, ਨਹੀਂ ਇਨਸਾਫ ਦਿੰਦੇ ਫੇਰ ਭਾਈ ਸਾਡੀ 4 ਤਰੀਕ ਦੀ ਉੱਥੇ SSP ਦਾ ਘਿਰਾਓ ਆ ਬਠਿੰਡੇ।
ਠੀਕ ਹੈ,
ਠੀਕ ਹੈ, ਇਹ ਵਿੱਚ ਗੱਲ ਐਡ ਹੋਊਗੀ ਦੋਨੇ ਤਿੰਨੇ ਗੱਲਾਂ। ਹਾਂ
ਬਿਲਕੁਲ। ਤੁਹਾਨੂੰ ਦਿਖਾਈਆਂ ਜਿਹੜੇ ਡਲੇ ਚੱਲੇ ਆ, ਸਾਰਾ ਮਾਮਲਾ ਤੁਹਾਨੂੰ ਦਿਖਾਇਆ। ਉਮੀਦ ਕਰਦੇ ਹਾਂ ਪ੍ਰਸ਼ਾਸਨ ਇਸ ਉੱਤੇ ਕਾਰਵਾਈ ਕਰੂਗਾ। ਦੇਖਦੇ lok awaz TV, ਧੰਨਵਾਦ।